ਸਵੇਰੇ ਖਾਣਾ ਖਾਇਆ ਹੋਊਗਾ ਤੁਹਾਨੂੰ, ਉਹ ਤੋਂ ਬਾਅਦ ਚਾਹ ਪੀਤੀ ਸੀ?
ਬਿਲਕੁਲ।
ਕਿਉਂ ਪੀਤੀ ਚਾਹ ਪਤਾ ਹੋ? ਖਾਣਾ ਖਾ ਕੇ Energy ਡਾਊਨ ਹੋਈ ਸੀ।
ਹੂੰ।
<laughs> ਫਿਰ ਕਿਆ ਮਜ਼ਾ ਆਇਆ ਜੀ।
ਹੁੰਦੀ ਹੈ, ਬਿਲਕੁਲ।
ਉਹ ਨੱਬੇ ਪਰਸੈਂਟ ਲੋਕ ਲੰਚ ਤੋਂ ਬਾਅਦ ਸੌਂਦੇ ਕਿ ਨਹੀਂ? ਮੈਂ ਕਿਹਾ ਖਾਣਾ ਕਹੇ ਜਾ, ਕਾਰ 'ਚ ਤੇਲ ਪਵਾਇਆ, ਕਾਰ ਬੰਦ ਕਰਨੀ ਪੈਗੀ। ਵਾਹ ਜੀ ਵਾਹ, ਤੇਲ ਤਾਂ ਤਾਂ ਪਵਾਇਆ ਸੀ ਕਿ ਕਾਰ ਚੱਲਦੀ ਰਹਿ ਜੇ।
ਫਿਰ ਇਹਦਾ ਮਤਲਬ ਆਪਾਂ ਤੇਲ ਗਲਤ ਪਵਾ ਲਿਆ ਕੋਈ।
ਹਾਂ, ਆਪਣੇ ਕੋਲ ਜੈਨੇਟਿਕਲੀ ਮੋਡੀਫਾਈਡ ਕਣਕ ਹੈ ਜਿਹੜੀ ਕਿ ਅਮਰੀਕਾ ਤੋਂ ਖਰੀਦੀ ਸੀ ਇੰਡੀਆ ਨੇ ਜਦੋਂ ਕਾਂਗਰਸ ਘਾਹ ਆਇਆ ਸੀ।
ਹਾਈਬ੍ਰਿਡ ਹੈ।
ਨਾ ਜੀ ਨਾ, ਹਾਈਬ੍ਰਿਡ ਨਹੀਂ, genetically modified which is different.
ਜੀ, ਹਾਈਬ੍ਰਿਡ ਨਹੀਂ ਹੈ।
ਮੈਂ ਇੱਕ ਐਸੀ ਰੈਸਪੀ ਦੱਸੂੰਗਾ ਜਿਹੜੀ ਸਾਰੇ ਘਰ ਪੂਰੇ ਕਰੂਗੀ, ਪਤਲਾ ਵੀ ਕਰੂਗੀ, ਡਾਇਬੀਟੀਜ਼ ਨੂੰ ਵੀ ਰਿਵਰਸ ਕਰੂਗੀ, ਫੈਟੀ ਲਿਵਰ ਨੂੰ ਵੀ ਹੈਲਪ ਕਰੂਗੀ, weight ਘਟਾਊਗੀ ਪ੍ਰੋਪਰ ਤੇ ਮਸਲ ਬਿਲਡ ਕਰਾਊਗੀ।
ਜੀ। ਹੂੰ। ਜੀ।
ਜੇ ਤੁਸੀਂ ਦਾਲਾਂ ਨੂੰ ਫਰਮੈਂਟ ਕਰਕੇ ਖਾਓਗੇ, ਤੁਸੀਂ ਉਹੀ ਪ੍ਰੋਟੀਨ ਦਸ ਹਜ਼ਾਰ ਗੁਣਾ ਅੱਛਾ ਅਬਜ਼ੌਰਬ ਕਰੋਗੇ ਤੇ ਜਾ ਕੇ ਉਰੇ ਲੀਕੀ ਗੱਟ ਦੀ ਪ੍ਰੋਬਲਮ ਨਹੀਂ ਦੇਗਾ। ਕੋਈ ਵੀ ਇੱਕ ਕੱਪ ਦਾਲ ਲੈਣੀ ਹੈ, ਉਹਨੂੰ ਇੱਕ ਸਿੰਪਲ ਸਿਰੈਮਿਕ ਜਾਂ ਕੱਚ ਦੇ ਭਾਂਡੇ 'ਚ ਪਾ ਦੇਣਾ, ਉਹਦੇ 'ਚ ਇੱਕ ਬੜਾ ਚਮਚ ਮੇਥੀ ਦਾਣਾ, one of the best fermenter ਹੈ, ਉਹ ਪਾ ਕੇ ਉਹਨੂੰ ਪਾਣੀ 'ਚ ਡਿਪ ਕਰਕੇ ਓਵਰਨਾਈਟ ਛੱਡ ਦੇਣਾ ਜੀ ਸਾਰੇ ਮਿਕਸਚਰ।
ਜੀ। ਹੂੰ। ਜੀ।
ਇਹਦੇ 'ਚ ਤੁਸੀਂ ਸਪਾਈਸਿਸ ਚੇਂਜ ਕਰੀ ਜਾਓ, ਦਾਲਾਂ ਚੇਂਜ ਕਰੀ ਜਾਓ, ਅਨਲਿਮਿਟਿਡ। ਦੇਖੋ ਮੈਨੂੰ ਬੜੇ ਲੋਕੀ ਕਹਿੰਦੇ ਆ, ਮੈਂ ਹੱਸਦਾ ਹੁੰਦਾ, ਰਵਿੰਦਰ ਜੀ ਰੋਟੀ ਛੱਡਤੀ ਖਾਵਾਂਗੇ ਕੀ? ਮੈਂ ਕਿਹਾ ਤੁਹਾਡੇ ਕੋਲ ਇੱਕ ਆਪਸ਼ਨ ਸੀ, ਮੈਂ ਤੁਹਾਨੂੰ ਬਾਰਾਂ ਦੇ ਰਿਹਾ, ਆਪਸ਼ਨ ਵਧੀਆ ਕਿ ਘਟੀਆਂ?
ਹੂੰ।
ਜੇ ਤੁਸੀਂ ਉਰੋਂ ਦਿੱਲੀ ਜਾਂਦੇ ਹੋ ਨਾ, ਤੁਸੀਂ ਮੂਰਥਲ ਰੁਕਦੇ ਹੋ, ਤੁਸੀਂ ਕਹਿੰਦੇ ਗੱਡੀ ਨੂੰ ਸਾਹ ਦਵਾ ਦਈਏ।
ਜੀ। ਹੂੰ।
ਦੇਖੋ ਇਹਨੂੰ ਵਿਚਾਰੇ ਨੂੰ ਕਦੇ ਸਾਹ ਨਹੀਂ ਮਿਲਦਾ। ਮੈਂ ਕਿਉਂ ਫਾਸਟਿੰਗ ਕਰ ਰਿਹਾ? ਮੈਂ ਰੇਸ਼ੀਓ ਬੈਲੈਂਸ ਕਰ ਰਿਹਾ।
ਹੂੰ।
ਅਗਰ ਮੈंने ਖਾਧਾ ਹੈ, ਉਹਨੂੰ ਯੂਜ਼ ਤਾਂ ਕਰ ਲੈਣ ਦਿਓ ਯਾਰ।
ਬਿਲਕੁਲ।
ਇੱਕ ਵਾਰੀ ਆਪ ਮੰਗੂਗਾ ਤੇ ਹਾਬੜ ਕੇ ਮੰਗੂਗਾ, ਭੁੱਖ ਲੱਗੂਗੀ।
ਹੂੰ।
ਤੁਸੀਂ ਦੇਖੋ ਨਾ ਅੱਜ ਦੇ ਟਾਈਮ 'ਚ ਹੋ ਕੀ ਰਿਹਾ, ਬਿਮਾਰੀ ਉਹ ਲੱਗ ਰਹੀ ਹੈ ਤੀਹ ਸਾਲ ਦੇ ਮੁੰਡੇ ਨੂੰ ਜਿਹੜੀ ਸੱਠ ਸਾਲ ਦੇ ਨੂੰ ਲੱਗਣੀ ਚਾਹੀਦੀ ਹੈ।
ਹੁਣ ਤਾਂ ਬਹੁਤ ਛੋਟੇ ਬੱਚਿਆਂ ਨੂੰ ਵੀ ਸ਼ੂਗਰ ਦੀ ਬਿਮਾਰੀ ਜਾਂ ਫਿਰ ਹਾਰਟ ਨਾਲ ਸੰਬੰਧਿਤ ਬਿਮਾਰੀਆਂ ਹੋਣ ਲੱਗ ਗਈਆਂ ਨੇ। ਇਹਦਾ ਰੀਜ਼ਨ ਇਹੀ ਹੈ ਕਿ ਖਾਣੇ ਪੀਣੇ ਗਲਤ ਨੇ।
ਇੱਕ ਫਾਲਸ ਹੰਗਰ ਹੁੰਦੀ ਹੈ ਜਿਹੜੀ ਤੁਹਾਨੂੰ ਹਰ ਰੋਜ਼ ਸਵੇਰੇ ਲੱਗਦੀ ਹੈ ਸੱਤ ਅੱਠ ਵਜੇ, ਉਹ ਫਾਲਸ ਹੰਗਰ ਹੈ।
ਉਹ ਨਕਲੀ ਭੁੱਖ ਹੈ।
ਹਾਂ, ਜਿੱਦਣ ਦੇਖਿਆ ਕਦੇ ਕੋਈ ਸਾਢੇ ਸੱਤੀ ਟੈਨਸ਼ਨ ਹੁੰਦੀ ਹੈ ਕਿਤੇ ਜਾਣਾ, ਤੁਸੀਂ ਪੂਰਾ ਦਿਨ ਖਾਏ ਬਿਨਾਂ ਤਾਂ ਚੱਲ ਜਾਂਦੇ ਹੋ, ਉਦੋਂ ਕਿੱਥੋਂ Energy ਆਈ?
ਹੂੰ। ਹੂੰ।
ਬਾਡੀ 'ਚ ਸਟੋਰਡ ਸ਼ੂਗਰ ਹੁੰਦੀ ਹੈ ਗਲਾਈਕੋਜਨ, ਉਹ ਲਿਵਰ 'ਚ ਪਈ ਹੁੰਦੀ ਹੈ, ਉਹ ਇੰਨੀ ਕੁ ਹੈ ਕਿ ਤੁਹਾਨੂੰ ਗਿਆਰਾਂ ਬਾਰਾਂ ਵਜੇ ਤੱਕ ਭੁੱਖ ਨਹੀਂ ਲੱਗਣ ਦਿੰਦੀ।
ਜੀ।
ਬਟ ਲੋਕੀ ਦੇਖਦੇ ਨਹੀਂ, ਤਾਂ ਹੀ ਤਾਂ ਲਿਵਰ ਫੈਟੀ ਹੋ ਜਾਂਦਾ ਵਿਚਾਰਾ। ਉਹ ਪੁਰਾਣੀ ਸ਼ੂਗਰ ਲਈ ਬੈਠਾ ਸੀ, ਤੁਸੀਂ ਹੋਰ ਕਾਰਬੋਹਾਈਡਰੇਟਸ ਖਾ ਲਏ। ਹੁਣ ਇੱਕ ਟਾਈਮ ਸੀ ਆਪਣੇ ਜਿਹਨੂੰ ਮਰੂਆ ਕਹਿੰਦੇ ਆ, ਬੇਜ਼ਲ, ਹਰ ਰੋਜ਼ ਖਾਇਆ ਜਾਂਦਾ ਸੀ।
ਜੀ।
ਅੱਜ ਕਿਸੇ ਨੂੰ ਮਰੂਏ ਦਾ ਮਤਲਬ ਨਹੀਂ ਪਤਾ, ਪੀਜ਼ੇ ਦੇ ਉੱਪਰ ਪੱਤਾ ਆਂਦਾ ਲਾ ਕੇ ਰੱਖ ਦਿੰਦੇ ਬੱਚੇ
ਹੂੰ। ਹੂੰ, ਬਿਲਕੁਲ।
ਕਿ ਮਰੂਆ ਹੈ ਉਹ ਜਿਹਨੂੰ ਬੇਜ਼ਲ ਕਹਿੰਦੇ ਆ।
ਬਿਲਕੁਲ, ਜੀ।
ਇੰਨੇ ਬੈਨੀਫਿਟ ਹੈ।
ਦੋਸਤੋ, ਸਾਡੇ ਖਾਣ ਪੀਣ ਦੀਆਂ ਆਦਤਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਐਸੇ ਨੇ ਜੋ ਕਈ ਸਾਲਾਂ ਤੋਂ ਇੱਕੋ ਹੀ ਖਾਣਾ ਖਾ ਰਹੇ ਨੇ, ਇੱਕੋ diet ਫੋਲੋ ਕਰ ਰਹੇ ਨੇ। ਪਰ ਕੀ ਤੁਹਾਨੂੰ ਅਗਰ ਅਸੀਂ ਇਹ ਦੱਸੀਏ ਕਿ ਜੋ ਤੁਸੀਂ ਖਾ ਰਹੇ ਹੋ ਉਹ ਸਰਾਸਰ ਗਲਤ ਹੈ, ਉਸ ਦਾ ਤੁਹਾਨੂੰ ਨੁਕਸਾਨ ਪਹੁੰਚ ਰਿਹਾ ਹੈ, ਤਾਂ ਤੁਸੀਂ ਕੀ ਕਹੋਗੇ? ਜੀ ਹਾਂ, ਅੱਜ ਸਾਡੇ ਸਟੂਡੀਓ ਦੇ ਵਿੱਚ ਤੁਹਾਨੂੰ ਸਹੀ diet ਦੱਸਣ ਦੇ ਲਈ, ਇੱਕ ਨਵੀਂ ਰੈਸਪੀ ਦੱਸਣ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ health coach ravinder sain। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਖਾਣਾ ਪੀਣਾ ਕੀ ਚਾਹੀਦਾ ਹੈ, ਕਿਹੜੀ diet ਹੈ ਜਿਹੜੀ ਤੁਹਾਨੂੰ ਬਦਲਣੀ ਪਏਗੀ। ਰਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਰਵਿੰਦਰ ਜੀ, ਇੱਕ ਤੁਸੀਂ ਗੱਲ ਕਹਿੰਦੇ ਹੁੰਦੇ ਹੋ ਕਿ ਸਾਨੂੰ ਕਾਰਬੋਹਾਈਡਰੇਟ ਨਹੀਂ ਖਾਣੇ ਚਾਹੀਦੇ, ਸਾਨੂੰ ਕਾਰਬੋਹਾਈਡਰੇਟ ਛੱਡਣੇ ਚਾਹੀਦੇ ਨੇ, ਨਹੀਂ ਕੰਜ਼ਿਊਮ ਕਰਨੇ ਚਾਹੀਦੇ। ਫਿਰ ਮੇਰਾ ਸਵਾਲ ਇਹ ਹੈ ਕਿ ਸਾਡੇ ਚੋਂ ਬਹੁਤ ਸਾਰੇ ਲੋਕ ਐਸੇ ਨੇ ਜੋ ਦਿਨ ਦੇ ਖਾਣੇ ਦੀ ਸ਼ੁਰੂਆਤ ਬਹੁਤ ਸਾਰੇ ਕਾਰਬਸ ਦੇ ਨਾਲ ਕਰਦੇ ਨੇ। ਜਿਵੇਂ ਪੰਜਾਬੀਆਂ ਦਾ ਖਾਣਾ ਜੋ ਹੈ ਉਹ ਨਹੀਂ ਗਰਾਹੀ ਤੋਂ ਬਿਨਾਂ ਕੰਪਲੀਟ ਹੋ ਸਕਦਾ, ਤਾਂ ਜ਼ਰੂਰੀ ਹੁੰਦਾ ਕਿ ਰੋਟੀ ਹੋਣ ਜਾਂ ਪਰੌਂਠੇ ਹੋਣ, ਤਾਂ ਕਾਰਬੋਹਾਈਡਰੇਟ ਵੱਡਾ ਹਿੱਸਾ ਸਾਡੇ ਰੋਜ਼ ਦੇ ਖਾਣੇ ਦਾ, ਉਸ ਨੂੰ ਕਿਵੇਂ ਬਦਲਿਆ ਜਾਵੇ? ਐਸੀ ਕਿਹੜੀ ਰੈਸਪੀ ਹੈ, ਐਸੀ ਕਿਹੜੀ diet ਆ ਜੋ ਕਾਰਬੋਹਾਈਡਰੇਟ ਦਾ ਬਦਲ ਹੋ ਸਕਦਾ ਤੇ ਜਿਹਦੇ ਨਾਲ ਸਰੀਰ ਦੇ ਵਿੱਚ Energy ਵੀ ਬਣੀ ਰਹੇ?
ਦੇਖੋ, ਪਹਿਲੀ ਗੱਲ ਸਮਝੋ ਤੁਸੀਂ, ਜਿਹੜੀ ਪਰੌਂਠੇ ਨੇ ਉਹ ਸਿਰਫ ਤੇ ਸਿਰਫ ਰੋਟੀ, ਜਿਹਨੂੰ ਆਪਾਂ ਕਹਾਂਗੇ ਅਨਾਜ ਹੈ, ਸਿਰਫ ਕਾਰਬੋਹਾਈਡਰੇਟ।
ਜੀ ਹੂੰ ਜੀ।
ਆਪਣੇ ਸਰੀਰ ਦੀ ਬਣਤਰ ਜੋ ਹੈ ਉਹ ਤੋਂ ਉਲਟਾ ਹੈ।
ਹੂੰ
ਤਾਂ ਮੈਂ ਤਾਂ ਕਾਰਬੋਹਾਈਡਰੇਟ ਦੇ ਬਹੁਤ ਖਿਲਾਫ ਹਾਂ। ਮੈਂ ਤਾਂ ਕਾਰਬੋਹਾਈਡਰੇਟ ਦੋ ਹਜ਼ਾਰ ਅਠਾਰਾਂ ਤੋਂ ਆਪ ਖਾਏ ਹੀ ਨਹੀਂ ਮੈਨੇ, ਅਨਾਜ ਤਾਂ ਮੈਨੇ ਖਾਧਾ ਹੀ ਨਹੀਂ ਕੋਈ ਦੋ ਹਜ਼ਾਰ ਅਠਾਰਾਂ ਤੋਂ।
ਤੁਸੀਂ ਦੋ ਹਜ਼ਾਰ ਅਠਾਰਾਂ ਤੋਂ ਨਹੀਂ ਖਾ ਰਹੇ ਰੋਟੀ?
ਨਹੀਂ ਜੀ, ਕੋਈ ਅਨਾਜ ਨਹੀਂ, ਕੋਈ ਰੋਟੀ ਨਹੀਂ। ਤੇ ਮੈਂ ਉਹ ਬੰਦਾ ਜਿਹੜਾ ਸਵੇਰੇ ਤਿੰਨ ਪਰੌਂਠਿਆਂ ਤੋਂ ਸ਼ੁਰੂ ਕਰਦਾ ਸੀ ਜ਼ਿੰਦਗੀ, ਡੇਲੀ ਰੂਟੀਨ।
ਹੂੰ ਜੀ।
ਤਾਂ ਜਦੋਂ ਮੈਨੂੰ ਗੱਲ ਸਮਝ ਆਈ, ਦੇਖੋ ਕਾਰਬੋਹਾਈਡਰੇਟ ਕੀ ਹੈ? ਸ਼ੂਗਰ।
ਹੂੰ
ਆਪਣੀ ਬਾਡੀ 'ਚ ਕਾਰਬੋਹਾਈਡਰੇਟ ਚੀਨੀ 'ਚ ਜਾ ਕੇ ਕਨਵਰਟ ਹੁੰਦਾ। ਸ਼ੂਗਰ ਆਪਣੀ ਬਾਡੀ 'ਚ ਕਿਹੜੀ ਬਿਮਾਰੀ ਦਿੰਦੀ ਹੈ? ਬਲੱਡ ਸ਼ੂਗਰ, ਡਾਇਬੀਟੀਜ਼।
ਬਿਲਕੁਲ।
ਤਾਂ ਅਗਰ ਤੁਸੀਂ ਘਣ ਨਹੀਂ ਚਲਾਣੀ, ਕਹੀ ਨਹੀਂ ਚਲਾਣੀ, ਹਥੌੜੀ ਨਹੀਂ ਚਲਾਣੀ ਤੇ ਕੋਈ ਫਿਜ਼ੀਕਲ ਵਰਕਆਊਟ ਨਹੀਂ ਕਰਨਾ, ਤੁਹਾਨੂੰ ਕਾਰਬੋਹਾਈਡਰੇਟਸ ਨਹੀਂ ਚਾਹੀਦੇ।
ਹੂੰ
ਜਿਹੜੇ ਬੰਦੇ ਨੇ ਬਹੁਤ ਹਾਈ ਐਕਸਟੈਂਸਿਵ ਵਰਕਆਊਟ ਕਰਨਾ ਫਿਜ਼ੀਕਲ, ਉਹਨੂੰ ਕਾਰਬੋਹਾਈਡਰੇਟਸ ਚਾਹੀਦੇ ਹੁੰਦੇ ਆ।
ਜੀ।
ਜਿਹੜੇ ਬੰਦੇ ਨੇ ਕੰਮ ਮੈਂਟਲ ਜਾਂ ਕੰਪਿਊਟਰ ਦੇ ਵਿੱਚ ਕੰਮ ਕਰਨਾ, ਤੋਰਨਾ ਫਿਰਨਾ ਬਹੁਤ ਥੋੜ੍ਹਾ, ਉਹ ਵੀ ਬਹੁਤ ਥੋੜ੍ਹਾ ਹੈ ਨਾ, ਉਹ ਬੰਦੇ ਨੂੰ ਇੰਨੇ ਕਾਰਬੋਹਾਈਡਰੇਟਸ ਨਹੀਂ ਚਾਹੀਦੇ। ਤਾਂ ਪਹਿਲੀ ਗਲਤੀ ਇਹ ਹੈ, ਜੇ ਸਵੇਰੇ ਉੱਠ ਕੇ ਤੁਹਾਨੂੰ ਭੁੱਖ ਨਹੀਂ ਲੱਗੀ ਸੀ, ਖਾਣਾ ਕਿਉਂ ਖਾਇਆ? ਤਾਂ ਮੈਂ ਤਾਂ ਇਹ ਕਹੂੰਗਾ ਸਵੇਰੇ ਉੱਠ ਕੇ ਖਾਣਾ ਨਹੀਂ ਖਾਣਾ ਚਾਹੀਦਾ।
ਹੂੰ
ਲੌਜਿਕ ਸਮਝੋ, ਤੁਸੀਂ ਰਾਤ ਨੂੰ ਗੱਡੀ 'ਚ ਤੇਲ ਪਵਾਇਆ, ਗੱਡੀ ਲਿਆ ਕੇ ਗਰਾਜ 'ਚ ਪਾਰਕ ਕਰਤੀ, ਅਗਲੇ ਦਿਨ ਸਵੇਰੇ ਪੈਟਰੋਲ ਪੰਪ 'ਤੇ ਜਾਓਗੇ?
ਜੀ। ਨਹੀਂ, ਗੱਡੀ 'ਚ ਤਾਂ ਆਲਰੇਡੀ ਪੈਟਰੋਲ ਹੈਗਾ ਆ।
ਗੁੱਡ। ਤੁਹਾਡਾ ਰਾਤ ਦਾ ਤੇਲ ਤੁਹਾਡੀ ਬੋਡੀ ਨੇ ਹਜੇ ਤੱਕ ਨਹੀਂ ਖਾਇਆ।
ਹੂੰ
ਸਵੇਰੇ ਗਿਆਰਾਂ ਬਾਰਾਂ ਇੱਕ ਵਜੇ ਤੱਕ ਆਮ ਬੰਦੇ ਨੂੰ ਭੁੱਖ ਨਹੀਂ ਲੱਗਦੀ।
ਹੂੰ
ਆਪਾਂ ਤਾਂ ਟਾਈਮ ਨਾਲ ਅੰਗਰੇਜ਼ਾਂ ਨੇ ਬੰਨੇ ਹੋਏ ਆ, ਘੜੀ ਲਾਤੀ, ਲਓ ਜੀ ਚਾਰ ਵੱਜ ਕੇ ਚਾਹ ਲਿਓ, ਦੋ ਵੱਜ ਕੇ ਖਾਣਾ ਲਿਓ।
ਹੂੰ
ਉਹ ਭਾਈ ਇਹ ਤਾਂ ਉਹ ਗੱਲ ਹੋ ਗਈ ਕਿ ਪੈਟਰੋਲ ਪੰਪ 'ਤੇ ਨਾ ਆਪਾਂ ਟਾਈਮ 'ਤੇ ਜਾਇਆ ਕਰਾਂਗੇ।
ਹੂੰ
ਮੋਟਰਸਾਈਕਲ ਜਾਂ ਕਾਰ ਚਲਾਓ ਨਾ ਚਲਾਓ, ਪੈਟਰੋਲ ਪੰਪ 'ਤੇ ਜਾਣਾ। ਲੌਜਿਕ ਸਮਝੋ।
ਪਰ ਪਰ ਇਹ ਵੀ ਤਾਂ ਹੈ ਨਾ ਕਿ ਸਵੇਰੇ ਸਵੇਰੇ ਬਹੁਤ ਲੋਕ ਪੇਟ ਸਾਫ਼ ਹੋ ਜਾਂਦਾ ਹੈ, ਤਾਂ ਉਹ ਕਹਿੰਦੇ ਆ ਕਿ ਹੁਣ ਠੀਕ ਆ, ਪੇਟ ਸਾਫ਼ ਹੋ ਗਿਆ ਤਾਂ ਆਪਾਂ ਰੋਟੀ ਖਾ ਲੈਂਦੇ ਹਾਂ।
ਜਿਹੜਾ ਪੇਟ ਸਾਫ਼ ਹੁੰਦਾ ਬਹੱਤਰ ਘੰਟੇ ਪੁਰਾਣਾ ਹੁੰਦਾ।
ਹੂੰ
ਜੇ ਤੁਸੀਂ ਖਾਣਾ ਛੱਡ ਦੋ ਨਾ, ਮੈਂ ਫਾਸਟਿੰਗ ਕਰਦਾ, ਤੁਹਾਨੂੰ ਤਿੰਨ ਦਿਨ ਪੇਟ ਸਾਫ਼ ਹੁੰਦਾ।
ਜੀ। ਹੂੰ
ਐਡੀ ਲੰਬੀ ਆਂਤ ਹੈ, ਉਹ ਤੁਹਾਨੂੰ ਸ਼ੱਕ ਹੈ ਕਿ ਅੱਜ ਦਾ ਖਾਇਆ ਕੱਲ੍ਹ ਦਾ ਖਾਇਆ ਸਾਫ਼ ਹੋਇਆ।
ਹੂੰ
ਤੁਸੀਂ ਇੱਕ ਦਿਨ ਨਾ, ਮੈਂ ਜਿਹੜੇ ਬੰਦੇ ਨੂੰ ਰਾਜਮਾ ਤੋਂ ਐਲਰਜੀ ਹੈ, ਉਹਨਾਂ ਨੂੰ ਇੱਕ ਚੀਜ਼ ਕਹਿਣਾ, ਉਹਨੂੰ ਰਾਜਮਾ ਅੱਜ ਖਵਾਉਣਾ, ਤੀਜੇ ਦਿਨ ਜਾ ਕੇ ਫੂਡ ਪੋਇਜ਼ਨਿੰਗ ਹੋਊਗੀ।
ਜੀ, ਹੂੰ ਠੀਕ ਹੈ।
ਪਹਿਲੇ ਦਿਨ ਨਹੀਂ ਹੁੰਦੀ, ਦੂਜੇ ਦਿਨ ਨਹੀਂ, ਤੀਜੇ ਦਿਨ ਜਾ ਕੇ ਫੂਡ ਪੋਇਜ਼ਨਿੰਗ ਹੁੰਦੀ ਹੈ।
ਹੂੰ
ਤਾਂ ਜਦ ਵੀ ਅਸੀਂ ਇਹਨੂੰ ਅਸੀਂ ਕਹਿੰਦੇ, ਜਦ ਅਸੀਂ ਰੈਕਟੀਫਾਈ ਕਰਦੇ ਨਾ ਪ੍ਰੋਬਲਮ, ਅਸੀਂ ਲੋਕਾਂ ਨੂੰ ਤਿੰਨ ਦਿਨ ਪੁੱਛਦੇ ਹਾਂ ਪਹਿਲਾਂ ਕੀ ਖਾਇਆ ਸੀ।
ਜੀ, ਹੂੰ
ਗੈਸ ਕਦ ਹੁੰਦੀ ਹੈ? ਅੱਜ ਨਹੀਂ ਖਾਣ ਨਾਲ ਹੁੰਦੀ, ਕੱਲ੍ਹ ਨਹੀਂ ਪਰਸੋਂ ਤੇ ਚੌਥੇ ਦੇ ਖਾਣੇ ਨਾਲ ਹੁੰਦੀ ਹੈ।
ਹੂੰ
ਤਾਂ ਜਿਹੜੇ ਲੋਕ ਇਹ ਸੋਚਦੇ ਕਿ ਜਿਹੜਾ ਪੇਟ ਸਾਫ਼ ਅੱਜ ਸਵੇਰ ਦਾ ਹੋਇਆ, ਕੱਲ੍ਹ ਖਾਇਆ ਸੀ, ਨਹੀਂ। ਆਪਣੀ ਆਂਤ ਖਾਸੀ ਲੰਬੀ ਹੈ, ਬਹੁਤ ਲੰਬੀ ਹੈ, ਇਹਨੂੰ ਛੋਟੀ ਆਂਤ ਕਹਿੰਦੇ ਆ। ਇਹ 'ਚ ਬਹੁਤ ਦਿਨ ਦਾ ਫੂਡ ਹੈ। ਤਾਂ ਉਹ ਜਿਹੜਾ ਲੋਕਾਂ ਨੂੰ ਸ਼ੱਕ ਹੈ ਇਹ ਕਿ ਉਹ ਪੇਟ ਸਾਫ਼ ਹੋ ਗਿਆ, ਪੇਟ ਸਾਫ਼ ਹੋਇਆ ਸਰ, ਪੇਟ ਤੋਂ ਹਜੇ ਤੱਕ ਪੇਟ ਨਹੀਂ ਹੋਇਆ, ਆਂਤ ਦਾ ਇੱਕ ਹਿੱਸਾ ਸਾਫ਼ ਹੋਇਆ, ਉਹ ਵੀ ਵੱਡੀ ਆਂਤ ਦਾ ਹਿੱਸਾ ਸਾਫ਼ ਹੋਇਆ, ਬਾਕੀ ਤਾਂ ਹੈ ਬਹੁਤ ਸਮਾਨ ਪਿਆ। ਤਾਂ ਐਕਚੁਅਲ 'ਚ ਤੁਹਾਡੀ ਬਾਡੀ 'ਚ Energy ਹੁੰਦੀ ਹੈ, ਉਸ ਵਕਤ ਤੁਹਾਨੂੰ ਭੁੱਖ ਨਹੀਂ ਹੁੰਦੀ।
ਫਿਰ ਇਸ ਹਿਸਾਬ ਦੇ ਨਾਲ ਤਾਂ ਸਾਰੀ ਦੁਨੀਆ ਖਾਈ ਜਾ ਰਹੀ ਹੈ, ਖਾਈ ਜਾ ਰਹੀ ਹੈ। ਤੇ ਕਈ ਲੋਕ ਤਾਂ ਇਹ ਹੁੰਦਾ ਕਿ ਸਵੇਰੇ ਖਾ ਲਿਆ, ਸਵੇਰੇ ਸੱਤ ਵਜੇ ਖਾ ਲਿਆ, ਅੱਠ ਵਜੇ ਖਾ ਲਿਆ, ਉਸ ਤੋਂ ਬਾਅਦ ਫੇਰ ਗਿਆਰਾਂ ਬਾਰਾਂ ਵਜੇ ਖਾ ਲਿਆ, ਫੇਰ ਡੇਢ ਦੋ ਵਜੇ ਲੰਚ ਕਰਨ ਲੱਗ ਗਏ, ਫੇਰ ਚ- ਸ਼ਾਮ ਨੂੰ ਚਾਰ ਵਜੇ ਚਾਹ ਦੇ ਨਾਲ ਕੁਝ ਖਾ ਲਿਆ, ਫੇਰ ਪੰਜ ਵਜੇ ਕੁਝ ਖਾ ਲਿਆ, ਫੇਰ ਸੱਤ ਅੱਠ ਵਜੇ ਰੋਟੀ ਖਾ ਕੇ ਫੇਰ ਸੌਣਾ।
ਹਾਂਜੀ, ਹੁਣ ਤੁਸੀਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਕਿਤੇ ਹਸਪੀਟਲ ਦੇ ਬਾਹਰ ਪਾਰਕਿੰਗ ਮਿਲੀ ਹੈ ਅੱਜ ਤੱਕ ਤੁਹਾਨੂੰ? <laughs> ਨਹੀਂ ਮਿਲਦੀ ਨਾ।
ਨਹੀਂ।
ਇਹੀ ਕਾਰਨ ਹੈ। ਜੇ ਸਭ ਤੋਂ ਬੜੇ ਬਿਲ ਬੋਰਡ ਦੇਖੋਗੇ ਸ਼ਹਿਰ 'ਚ, ਸਭ ਤੋਂ ਬੜਾ ਬਿਲ ਬੋਰਡ ਸਮਝਦੇ ਹੋ ਨਾ, ਇੱਥੇ ਐਡ ਦਾ ਬੋਰਡ, ਉਹ ਕਿਹਦੇ ਕੋਲ ਹੁੰਦਾ?
ਹੂੰ ਹੂੰ
ਹਸਪਤਾਲ ਕੋਲ।
ਜੀ।
ਕਿਉਂ? ਬਿਜ਼ਨਸ ਇਹੀ ਹੈ ਜੀ, ਇੱਕ ਬੰਦੇ ਨੂੰ ਗੁੰਮਰਾਹ ਕਰੋ, ਖਾਣਾ ਪੀਣਾ ਖਰਾਬ ਕਰ ਦਿਓ।
ਹੂੰ
ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ ਸੀ ਪਹਿਲਾਂ ਕਿ ਪੈਟਰੋਲ ਗੱਡੀ ਲਈ, ਵਿੱਚ ਪਾ ਲਓ ਡੀਜ਼ਲ, ਹੈ ਨਾ, ਫਿਰ ਰੌਕਟ ਫਿਊਲ ਵੀ ਪਾ ਲਓ, ਫਿਰ ਕਦੇ ਕਿਹਾ ਚੱਲ ਆਪਾਂ ਬੈਟਰੀ ਨਾਲ ਚਲਾ ਕੇ ਦੇਖਦੇ ਇਹਨੂੰ ਅੱਜ।
ਹੂੰ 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 ਹੂੰ
ਤੁਹਾਡੇ ਸਰੀਰ ਦਾ ਇੱਕ ਫਿਊਲ ਹੈ, ਉਹ ਕਦ ਮਿਲਣਾ ਚਾਹੀਦਾ, ਕਿਹੜਾ ਫਿਊਲ ਮਿਲਣਾ ਚਾਹੀਦਾ। ਜੇ ਤੁਸੀਂ ਇਹ ਕਨਫਿਊਜ਼ ਕਰ ਲਿਆ, ਤੁਹਾਨੂੰ ਡਾਕਟਰਾਂ ਕੋਲ ਜਾਣਾ ਪਏਗਾ। ਤੇ ਉਹ ਇਹੋ ਜਿਹਾ ਮਿਸਤਰੀ ਹੈ, ਇੱਕ ਵਾਰੀ 'ਚ ਕੰਮ ਨਹੀਂ ਕਰਦਾ, ਉਹ ਬਾਰ-ਬਾਰ ਬੁਲਾਉਂਦਾ, ਫਿਰ ਲੋਕੀ ਤੰਗ ਹੈ ਜੀ।
ਹੂੰ ਹੂੰ ਹੂੰ
ਤਾਂ ਆਪਾਂ ਆਪਣੀ ਗਲਤੀਆਂ ਕਰਕੇ ਡਾਕਟਰ ਨੂੰ ਨਹੀਂ ਕੋਸ ਸਕਦੇ।
ਹੂੰ
ਜੇ ਤੁਹਾਨੂੰ ਇਹ ਨਹੀਂ ਪਤਾ ਤੁਹਾਨੂੰ ਭੁੱਖ ਕਦੋਂ ਲੱਗੀ ਹੈ ਤੇ ਉਸ ਟਾਈਮ ਖਾਣਾ ਕੀ ਹੈ, ਹੈ ਨਾ।
ਜੀ ਹੂੰ
ਮੈਂ ਰੋਟੀ ਦੇ, ਤੁਸੀਂ ਪਰੌਂਠੇ ਦੀ ਗੱਲ ਕਰੀ, ਮੈਂ ਰੋਟੀ ਦੇ ਖਿਲਾਫ ਹਾਂ। ਮੈਂ ਦੋ ਹਜ਼ਾਰ ਅਠਾਰਾਂ ਤੋਂ ਰੋਟੀ ਨਹੀਂ ਖਾਈ, ਉਹਦੇ ਪਿੱਛੇ ਕਾਰਨ ਹੈ। ਜੇ ਤੁਸੀਂ ਕਹੋਗੇ ਤੱਥ ਦਊਂਗਾ, ਫਿਰ ਉਹ ਤੱਥ ਤੁਸੀਂ ਚੈੱਕ ਕਰੋਗੇ।
ਹੂੰ ਅੱਛਾ, ਕੀ ਕਾਰਨ ਹੈ ਫਿਰ ਦੱਸੋ? ਕਿਉਂਕਿ ਚਲੋ ਠੀਕ ਆ, ਪਰੌਂਠੇ ਬਹੁਤ ਲੋਕ ਨਹੀਂ ਖਾਂਦੇ ਹੋਣੇ ਪੰਜਾਬ ਦੇ ਵਿੱਚ, ਪਰ ਸਬਜ਼ੀ ਰੋਟੀ ਤਾਂ ਹਰ ਕੋਈ ਖਾਂਦਾ ਸਵੇਰੇ। ਕਿਉਂ ਜੀ? ਅਸੀਂ ਕੰਮ ਤੇ ਜਾਣਾ।
ਜਿਹੜੀ ਚੀਜ਼ ਹਰ ਕੋਈ ਕਰਦਾ ਨਾ, ਅਗਰ ਉਹ ਸੱਚ ਹੁੰਦੀ ਤਾਂ ਹਰ ਕੋਈ ਬਹੁਤ ਸਕਸੈਸਫੁਲ ਹੁੰਦਾ।
ਹੂੰ ਹੂੰ
ਜਿਹੜਾ ਬੰਦਾ ਸਕਸੈਸਫੁਲ, ਮੈਂ ਤਾਂ ਉਹਨੂੰ ਕਾਪੀ ਕਰਦਾ ਕਿ ਇਹਨੇ ਸਕਸੈਸ ਕਿਵੇਂ ਲਈ, ਇਹਨੇ ਬਾਕਸ ਤੋਂ ਬਾਹਰ ਸੋਚਿਆ ਹੋਣਾ ਕੁਛ, ਵਰਨਾ ਤਾਂ ਸਾਰਾ ਭੇਡ ਚਾਲ ਚੱਲ ਰਹੀ ਹੈ ਨਾ।
ਹੂੰ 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 ਬਿਲਕੁਲ।
ਤੁਸੀਂ ਗੱਲ ਕਹਿਤੀ, ਭੇਡ ਚਾਲ 'ਚ ਸਾਰੇ ਚੱਲ ਰਹੇ ਹੈ। ਰੋਟੀ ਦਾ ਮਤਲਬ ਕੀ ਹੈ? ਕਾਰਬੋਹਾਈਡਰੇਟਸ।
ਜੀ।
ਉਹਦੇ 'ਚ ਇੱਕ ਚੀਜ਼ ਹੈ ਗਲੂਟਨ। ਅੱਜ ਕੱਲ੍ਹ ਵੈਸੇ ਹੀ ਨੱਬੇ ਪਰਸੈਂਟ ਲੋਕਾਂ ਨੂੰ ਸੀਲੀਅਕ ਹੋਣ ਲੱਗ ਗਈ।
ਬਿਲਕੁਲ।
ਉਹ ਕਿਉਂ ਹੋ ਰਹੀ ਹੈ? ਕਿਉਂਕਿ ਕਣਕ ਚੇਂਜ ਹੋ ਗਈ। ਤੇ ਇੱਕ ਬੁੱਕ ਦੱਸਦਾ, ਡਾਕਟਰ ਵਿਲੀਅਮ ਡੇਵਿਸ ਐਮ ਡੀ ਹੈ, ਡਾਕਟਰ ਵਿਲੀਅਮ ਡੇਵਿਸ, ਬੁੱਕ ਦਾ ਨਾਮ ਹੈ ਦ ਵੀਟ ਬੈਲੀ।
ਹੂੰ ਜੀ। ਹੂੰ ਓਕੇ।
ਵੀਟ ਮਤਲਬ ਕਣਕ, ਬੈਲੀ ਮਤਲਬ ਢਿੱਡ।
ਪੇਟ ਜੀ।
ਹਾਂ, ਤਾਂ The Wheat Belly by Doctor William Davis ਪੜ੍ਹਿਓ, ਤੁਸੀਂ ਹੈਰਾਨ ਹੋ ਜਾਓਗੇ ਕਿ ਯਾਰ ਇੰਨੀ ਦੇਰ ਪਹਿਲਾਂ ਬੰਦੇ ਨੇ ਸੱਚ ਲਿਖਿਆ ਹੋਇਆ ਤੇ ਕੋਈ ਫੋਲੋ ਨਹੀਂ ਕਰਦਾ।
ਹੂੰ
ਦੂਜੀ ਗੱਲ, ਜਿਹੜਾ ਕਣਕ ਹੈ ਆਪਣੇ ਕੋਲ, ਆਪਣੀ ਕਣਕ ਆਪਣੀ ਨਹੀਂ ਰਹੀ, ਆਪਣੇ ਕੋਲ ਜੈਨੇਟਿਕਲੀ ਮੋਡੀਫਾਈਡ ਕਣਕ ਹੈ, ਜਿਹੜੀ ਕਿ ਅਮਰੀਕਾ ਤੋਂ ਖਰੀਦੀ ਸੀ ਇੰਡੀਆ ਨੇ ਜਦੋਂ ਕਾਂਗਰਸ ਘਾਹ ਆਇਆ ਸੀ।
ਹਾਈਬ੍ਰਿਡ ਹੈ ਜੀ, ਹਾਈਬ੍ਰਿਡ ਨਹੀਂ ਹੈ।
ਨਾ ਜੀ ਨਾ, ਹਾਈਬ੍ਰਿਡ ਨਹੀਂ, genetically modified, which is different. Genetically modified G M O ਕਹਿੰਦੇ ਆ, ਉਹ ਕੈਂਸਰ ਪ੍ਰੋਪਰਟੀਜ਼ ਰੱਖਦੀ ਹੈ, ਕਿਉਂਕਿ ਉਹਦੇ ਬੇਸਿਕ ਜੀਨਸ ਨਾਲ ਲੈਬ ਦੇ ਵਿੱਚ ਮਾਈਕਰੋਸਕੋਪ 'ਚ ਤਾਨਾ ਬਾਨਾ ਖਰਾਬ ਕਰਿਆ ਹੋਇਆ, ਤਾਂ ਤਾਂ ਹੀ ਤਾਂ ਉਹਦੇ ਉੱਪਰ ਰਾਉਂਡ ਅਪ ਮਾਰਨਾ ਪੈਂਦਾ।
ਹੂੰ ਜੀ।
ਸਮਝੇ ਨਾ? ਜਿਹੜਾ ਕਾਂਗਰਸ ਘਾਹ ਆਇਆ ਸੀ ਇੰਡੀਆ 'ਚ, ਕਿਆ ਆਇਆ ਸੀ? ਜਦ ਇੰਡੀਆ ਕੋ ਕਣਕ ਮੁੱਕ ਗਈ ਸੀ, ਆਪਾਂ ਨੇ ਕਾਂਗਰਸ ਨੇ ਉਸ ਵਕਤ ਅਮਰੀਕਾ ਤੋਂ ਕਣਕ ਦਾ ਬੀਜ ਮੰਗਿਆ ਸੀ, ਤਾਂ ਹੀ ਉਹਨੂੰ ਕਾਂਗਰਸ ਘਾਹ ਕਹਿੰਦੇ ਆ।
ਹੂੰ ਹੂੰ ਜੀ।
ਉਹ ਵੀਡ ਨਾਲ ਆਇਆ ਸੀ। ਤਾਂ ਆਪਣੇ ਕੋਲ ਨੱਬੇ ਪਰਸੈਂਟ ਲੋਕੀ ਕਹਿਣਗੇ ਅੱਜ ਦੇ ਟਾਈਮ 'ਚ ਖੋਰਾ ਹੈ, ਖੱਪਲੀ ਖਾਓ, ਖੱਪਲੀ ਖਾਓ। ਖੱਪਲੀ ਵੀ ਹਾਈਬ੍ਰਿਡਾਈਜ਼ਡ ਹੈ, it's not our native crop.
ਹੂੰ ਹੂੰ
ਆਪਣੀ ਨੇਟਿਵ ਕ੍ਰੌਪਾਂ 'ਚ ਹੋਰ ਚੀਜ਼ਾਂ ਸੀ, ਹੈ ਨਾ, ਜਿਹੜੀ ਚੀਜ਼ਾਂ ਬਾਜਰਾ, ਰਾਗੀ, ਹੋਰ ਚੀਜ਼ਾਂ ਸੀ।
ਹੂੰ
ਅੱਜ ਕੱਲ੍ਹ ਉਹ ਵੀ ਕਰਪਟ ਕਰ ਚੁੱਕੇ ਆ ਕਿਉਂਕਿ ਮਿੱਟੀ ਖਰਾਬ ਕਰ ਲਈ।
ਹੂੰ ਬਿਲਕੁਲ।
ਤਾਂ ਕਣਕ, ਮੈਂ ਤਾਂ ਕਣਕ ਦੇ ਸਬਸਟੀਟਿਊਟ ਲੱਭਦਾ, ਮੈਂ ਤਾਂ ਉਹ ਚੀਜ਼ਾਂ ਕਰਦਾ ਕਿ ਆਪਾਂ ਨੂੰ ਤੰਦਰੁਸਤ ਰਹਿਣਾ, ਖਾਣਾ ਹੀ ਹੈ।
ਹੂੰ
ਦੇਖੋ, ਇੰਜਨ 'ਚ ਤੇਲ ਪੈਣਾ ਚਾਹੀਦਾ।
ਜੀ।
ਲੋਕੀ ਖਾਣ ਲਈ ਜਿੰਨੇ, ਮੈਂ ਤਾਂ ਉਲਟਾ ਕਹਿੰਦਾ, ਇੰਨਾ ਖਾਣਾ ਕਿ ਜੀਣਾ ਚਾਹੇ ਚਲੀ ਜਾਏ, ਹੈ ਨਾ?
ਹੂੰ ਹੂੰ
ਹੁਣ ਅਗਰ ਖਾਣ ਲਈ ਜੀਣਾ ਫਿਰ ਤਾਂ ਹਲਵਾਈ ਦੇ ਬਹਿ ਜਾਓ ਜਾ ਕੇ ਨਾ।
ਹੂੰ
ਖਾਣਾ ਦਾ ਮੇਨ ਪਰਪਸ ਹੈ ਤੁਸੀਂ ਆਪਣਾ ਕੰਮ ਕਾਰ Energy ਨਾ ਕਰ ਲਓ, ਤੇ ਜਦ ਤੱਕ ਉਹ ਹੁੰਦਾ ਤੇ ਬਿਮਾਰੀ ਨਾ ਲੱਗੇ, ਉਹ ਖਾਣਾ ਪਾਸ ਹੈ। ਜਿਹੜਾ ਖਾਣਾ ਤੁਹਾਨੂੰ ਬਿਮਾਰੀ ਦੇਵੇ ਤੇ Energy ਖੋਹ ਲੇ, ਉਹ ਖਾਣਾ ਥੋੜ੍ਹੀ ਹੈ।
ਹੂੰ
ਮੈਂ ਤੁਹਾਨੂੰ ਸਿੰਪਲ ਜਿਹਾ ਐਗਜ਼ਾਮਪਲ ਦਿੰਦਾ, ਸਵੇਰੇ ਖਾਣਾ ਖਾਇਆ ਹੋਊਗਾ ਤੁਹਾਨੂੰ, ਉਹ ਤੋਂ ਬਾਅਦ ਚਾਹ ਪੀਤੀ ਸੀ?
ਬਿਲਕੁਲ।
ਕਿਉਂ ਪੀਤੀ ਚਾਹ ਪਤਾ ਹੋ? ਖਾਣਾ ਖਾ ਕੇ Energy ਡਾਊਨ ਹੋਈ ਸੀ।
ਹੂੰ
<laughs> ਫਿਰ ਕਿਆ ਮਜ਼ਾ ਆਇਆ ਜੀ।
ਹੁੰਦੀ ਹੈ, ਬਿਲਕੁਲ।
ਉਹ ਨੱਬੇ ਪਰਸੈਂਟ ਲੋਕ ਲੰਚ ਤੋਂ ਬਾਅਦ ਸੌਂਦੇ ਕਿ ਨਹੀਂ?
ਹੂੰ
ਮੈਂ ਕਿਹਾ ਖਾਣਾ ਕਹੇ ਜਾ, ਕਾਰ 'ਚ ਤੇਲ ਪਵਾਇਆ, ਕਾਰ ਬੰਦ ਕਰਨੀ ਪੈਗੀ।
ਹੂੰ
ਵਾਹ ਜੀ ਵਾਹ, ਤੇਲ ਤਾਂ ਤਾਂ ਪਵਾਇਆ ਸੀ ਕਿ ਕਾਰ ਚੱਲਦੀ ਰਹਿ ਜੇ।
ਫਿਰ ਇਹਦਾ ਮਤਲਬ ਆਪਾਂ ਤੇਲ ਗਲਤ ਪਵਾ ਲਿਆ ਕੋਈ।
ਹਾਂ, ਤੇਲ ਟਾਈਮਿੰਗ, ਕੁਆਂਟੀਟੀ ਤੇ ਤੇਲ ਕਿਹੜਾ, ਤਿੰਨੋਂ ਗਲਤ ਨੇ।
ਹੂੰ
ਹੁਣ ਮੈਨੂੰ ਜਦ ਭੁੱਖ ਲੱਗਦੀ ਹੈ, ਮੈਂ ਤਦ ਖਾਣਾ ਮੰਗ ਕੇ ਖਾਂਦਾ।
ਜੀ।
ਤੁਸੀਂ ਕਹਿੰਦੇ ਹੋ ਨਾ ਜੀ ਨਾ, ਗਿਆਰਾਂ ਵੱਜ ਗਏ ਜਾਂ ਨੌ ਵੱਜ ਗਏ, ਖਾਣਾ ਖਾ ਲੈਣਾ ਮੰਮੀ।
ਹੂੰ ਹੂੰ
ਤੁਸੀਂ ਮੰਗ ਕੇ ਰੋਟੀ ਵੀ ਲੋਕੀ ਟਾਈਮ ਨਾਲ ਮੰਗ ਰਹੇ ਆ। ਮੈਂ ਕਿਹਾ ਇਹ ਕਿਹੋ ਜਿਹੀ ਗੱਡੀ ਹੈ, ਇਹਨੂੰ ਟਾਈਮ ਨਾਲ ਤੇਲ ਚਾਹੀਦਾ। ਜਾਂ ਤਾਂ ਤੁਸੀਂ ਵਰਤੋ ਵੀ ਹਰ ਰੋਜ਼ ਓਨੀ ਵਰਤ ਰਹੇ ਹੋ, ਫਿਰ ਟਾਈਮ ਨਾਲ ਤੁਹਾਡੀ ਇੱਕ ਸੈਟਿੰਗ ਬਹਿ ਜੂਗੀ। ਵਰਤਣੀ ਤਾਂ ਆਪਾਂ ਬਹੁਤ ਥੋੜ੍ਹੀ ਜਿਹੀ Energy ਹੈ, ਪਾਣੀ ਬਹੁਤ ਜ਼ਿਆਦਾ ਹੈ, ਤਾਂ ਉੱਥੇ ਡਾਇਬਟੀਜ਼ ਸ਼ੁਰੂ ਉਦੋਂ ਹੁੰਦੀ ਹੈ। ਜਦ ਤੁਸੀਂ ਬਾਰ-ਬਾਰ ਖਾਣਾ ਖਾਂਦੇ ਹੋ, ਬਲੱਡ ਸ਼ੂਗਰ ਉੱਪਰ ਜਾਂਦੀ ਹੈ, ਬਾਡੀ ਨੂੰ ਇਨਸੂਲਿਨ ਬਣਾ ਕੇ ਥੱਲੇ ਕਰਦੀ ਹੈ, ਡਾਇਬਟੀਜ਼ ਹੋ ਜਾਂਦੀ ਹੈ। ਤਾਂ ਮੈਂ ਚੀਜ਼ਾਂ ਲੱਭਦਾ ਕਿ ਬੰਦੇ ਦਾ ਦਿਲ ਵੀ ਰਹਿ ਜੇ, ਉਹਦੀ ਭੁੱਖ ਵੀ ਮਰੇ ਤੇ ਉਹਨੂੰ Energy ਮਿਲੇ।
ਹੂੰ ਇਹ ਪੋਸੀਬਲ ਹੈ?
ਹਾਂਜੀ, ਮੈਂ ਦੋ ਹਜ਼ਾਰ ਅਠਾਰਾਂ ਤੋਂ ਕਰ ਰਿਹਾ
ਯਾਨੀ ਕਿ ਬੰਦਾ ਖਾਊਗਾ ਵੀ ਨਹੀਂ, ਬੰਦੇ ਨੂੰ ਭੁੱਖ ਵੀ ਨਹੀਂ ਲੱਗੂਗੀ, ਬੰਦੇ 'ਚ Energy ਵੀ ਰਹੂਗੀ ਤੇ ਬੰਦਾ ਕੰਮ ਵੀ ਕਰੀ ਜਾਊਗਾ।
ਜੀ।
ਇਹਦਾ ਕੀ ਤਰੀਕਾ ਹੈ?
ਦੇਖੋ, ਪਹਿਲੀ ਚੀਜ਼ ਇਹ ਹੈ ਕਿ ਮੈਂ punjabi ਬੰਦੇ ਇੱਕ ਪ੍ਰੋਬਲਮ ਦੱਸਦਾ, ਕਿਉਂਕਿ ਜਦ ਮੈंने ਸਿੱਖਿਆ ਸੀ ਹੈਲਥ ਕੋਚਿੰਗ, ਮੈਂ ਸਾਊਥ ਅਫਰੀਕਾ ਸੀਗਾ, ਤਾਂ ਮੇਰਾ ਖਾਣ ਪੀਣ ਅੰਗਰੇਜ਼ੀ ਟਾਈਪ ਨਾਲ ਸਿੱਖਿਆ ਮੈंने।
ਜੀ ਜੀ।
ਫਿਰ ਮੈंने ਇੰਡੀਆ ਚ ਆ ਕੇ ਨਾ ਕੋਚਿੰਗ ਕਰਨੀ ਸ਼ੁਰੂ ਕਰੀ।
ਹੂੰ
ਇੰਡੀਆ ਚ ਆ ਕੇ ਸਭ ਤੋਂ ਬੜੀ ਪ੍ਰੋਬਲਮ ਆ ਗਈ, ਲੋਕੀ ਕਹਿੰਦੇ ਜਦ ਉਹ ਤੋਂ ਰੋਟੀ ਲੈ ਲਓ ਨਾ, ਉਹਨੂੰ ਲੱਗਦਾ ਉਹਦੀ ਜ਼ਿੰਦਗੀ ਲੈ ਲਈ ਮੈਂ ਉਹ ਤੋਂ, ਕਿ ਗਰਾਈ ਕਿੱਥੇ ਗਈ, ਉਹਨੂੰ ਗਰਾਈ ਤੋਂ ਬਿਨਾਂ ਕੰਮ ਹੀ ਨਹੀਂ ਬਣਦਾ।
ਜੀ, ਬਿਲਕੁਲ ਬਿਲਕੁਲ। ਬਿਲਕੁਲ। ਆਪਣੇ ਤਾਂ ਇੱਕ ਮੈਂਟੈਲਿਟੀ ਆ, ਉਹ ਕਹਿੰਦੇ ਆਪਾਂ ਕਮਾਉਂਦੇ ਕਿਹਦੇ ਵਾਸਤੇ ਆ?
ਹਾਂਜੀ, ਮੇਰਾ ਕਲਾਇੰਟ ਹੈ ਜੀ ਮੁੰਡਾ, ਉਹ ਬੜਾ ਮਸ਼ਹੂਰ ਗਾਇਕ ਹੈ ਸਿਮਰ ਗਿੱਲ, ਉਹਦਾ ਗਾਣਾ ਮਸ਼ਹੂਰ ਹੋਇਆ ਸੀ ਇਹ ਮਸਲਾ ਸਾਰਾ ਰੋਟੀ ਦਾ।
ਇਹਦੇ ਵਾਸਤੇ ਹੀ ਕਰਦੇ ਆ। ਜੀ। ਹੂੰ ਬਿਲਕੁਲ।
ਉਹ ਮੇਰੇ ਤੋਂ ਹੱਸਦਾ ਸੀ, ਕਹਿੰਦਾ ਰਵਿੰਦਰ ਜੀ ਮੇਰਾ ਜਿਹੜਾ ਸਭ ਤੋਂ ਮਸ਼ਹੂਰ ਗਾਣਾ ਸੀ ਤੁਸੀਂ ਉਹਨੂੰ ਵੀ ਕੈਂਸਲ ਕਰਤਾ, ਕਹਿੰਦਾ ਤੁਸੀਂ ਰੋਟੀ ਛੜਾਤੀ। ਮੈਂ ਕਿਹਾ ਨਹੀਂ, ਮੈਂ ਤਰੀਕਾ ਸਿਖਾਊਂਗਾ।
ਬਿਲਕੁਲ।
ਦੇਖੋ, ਉਹ ਨਾ ਫੀਲਿੰਗ ਹੈ ਇਹ, ਇਹ ਕਈ ਚੀਜ਼ਾਂ ਨਾ ਰਿਚੁਅਲਸ ਜੁੜੇ ਹੁੰਦੇ ਆ ਕਿ ਯਾਰ ਗਿਆ ਚਾਹ ਵੀ ਨਹੀਂ ਪੁੱਛੀ, ਐਵੇਂ ਇਹ ਰਿਚੁਅਲ ਹੈ ਕਿ ਅਗਰ ਐਂ ਕਰਕੇ ਰੋਟੀ ਤੋੜੀ ਨਹੀਂ ਤਾਂ ਭੁੱਖ ਨਹੀਂ ਮਰਦੀ। ਫਿਰ ਸਾਨੂੰ ਉਹ ਰੋਟੀ ਦਾ ਤਰੀਕਾ ਲੱਭਿਆ। ਹੁਣ ਅਗਰ ਆਪਾਂ ਆਪਣੀ ਬਾਡੀ ਦੀ ਕੰਪੋਜੀਸ਼ਨ ਸਮਝਾਂਗੇ, ਫਿਰ ਮੈਂ ਇੱਕ diet ਸਮਝਾਊਂਗਾ। ਆਪਣੀ ਬਾਡੀ 'ਚ ਸਭ ਤੋਂ ਬੜਾ ਹਿੱਸਾ ਅਗਰ ਹੱਡੀ ਨੂੰ ਛੱਡ ਦਈਏ, ਪਾਣੀ ਨੂੰ ਛੱਡ ਦਈਏ, ਉਹ ਹੈ ਫੈਟ ਦਾ।
ਜੀ।
ਸਭ ਤੋਂ ਬੜਾ ਅੰਗ ਹੈ ਆਪਣੀ ਬਾਡੀ ਦਾ ਫੈਟ, ਪੂਰੀ ਸਕਿਨ ਕਵਰ ਕਰੀ ਬੈਠੀ ਸਕਿਨ।
ਢੱਕੀ ਹੋਈ ਹੈ ਨੇ, ਬਿਲਕੁਲ।
ਇਸ ਤੋਂ ਬੜਾ ਘੱਟ ਸੈਕਿੰਡ ਨੰਬਰ ਤੇ ਮਸਲ, ਸਾਰੀ ਬਾਡੀ 'ਚ ਮਸਲ ਹੈ।
ਜੀ।
ਸਭ ਤੋਂ ਘੱਟ ਆਪਣੀ ਬਾਡੀ 'ਚ ਕੀ ਹੈ ਪਤਾ ਹੈ? ਸ਼ੂਗਰ। ਇੱਕ ਟੀਸਪੂਨ ਪੂਰੇ ਬਲੱਡ 'ਚ ਚੀਨੀ ਹੁੰਦੀ ਹੈ, ਜਿਹਨੂੰ ਕਹਿੰਦੇ ਅੱਸੀ ਡੈਸੀਲੀਟਰ ਪਰ, ਹੈ ਨਾ? ਅੱਸੀ ਜਿਹਨੂੰ ਕਹਿੰਦੇ ਨੇ ਆਪਾਂ ਸ਼ੂਗਰ ਚੈੱਕ ਕਰੀ ਅੱਸੀ ਆਈ ਹੈ, ਬਿਲਕੁਲ ਓਕੇ ਹੈ।
ਜੀ।
ਉਹ ਅੱਸੀ ਦਾ ਮਤਲਬ ਹੈ ਪੂਰੇ ਪੰਜ ਲੀਟਰ ਬਲੱਡ 'ਚ ਇੱਕ ਚਮਚ ਚੀਨੀ। ਖਾਇਆ ਕੀ ਆਪਾਂ ਨੇ? ਤਿੰਨ ਪਰੌਂਠੇ, ਉਹਦੇ ਉੱਪਰ ਮਾੜਾ ਜਿਹਾ ਛਵਾ ਕੇ ਘੀ, ਪ੍ਰੋਟੀਨ ਸੀ ਨਹੀਂ। ਬਾਡੀ ਦੀ ਕੰਪੋਜੀਸ਼ਨ ਤੋਂ ਉਲਟਾ।
ਹੂੰ ਨਾਲ ਚਾਹ 'ਚ ਮਿੱਠਾ ਤੇਜ਼।
ਹਾਂ, ਆਪਾਂ ਨੇ ਕਾਰਬੋਹਾਈਡਰੇਟ ਖਾ ਲਏ ਜਿਹੜੇ ਕਿ ਬਾਡੀ 'ਚ ਇੱਕ ਚਮਚ ਸੀ, ਉਸ 'ਚ ਗੰਦਾ ਜਿਹਾ ਤੇਲ ਬਰਨ ਕਰ ਲਿਆ, ਉਹਦਾ ਕੋਈ ਫਾਇਦਾ ਨਹੀਂ ਹੈ, ਉਹ ਤਾਂ ਸਿਰਫ ਕੋਲੇਸਟ੍ਰੋਲ ਵਧਾਊਗਾ, ਉਸ 'ਚ ਕੋਈ ਪ੍ਰੋਟੀਨ ਨਹੀਂ ਹੈ। ਤਾਂ ਕੰਪੋਜੀਸ਼ਨ ਤੋਂ ਉਲਟਾ ਖਾਇਆ। ਮੈਂ ਤੁਹਾਡੀ ਕੰਪੋਜੀਸ਼ਨ ਦੇ ਨਾਲ ਖਾਊਂਗਾ। ਸਰ, ਐਡਾ ਗਲਾਸ ਘੀ ਦਾ ਕੱਪ ਮੈਂ ਦਿਨ 'ਚ ਦੋ ਵਾਰੀ ਪੀ ਜਾਂਦਾ, ਕਿਉਂਕਿ Energy ਕਿੱਥੋਂ ਆਉਣੀ ਹੈ ਮੈਨੂੰ ਇਹ ਪਤਾ ਹੈ, ਇਨਸੂਲਿਨ ਨਹੀਂ ਬਣਦਾ।
ਹੂੰ
ਤਾਂ ਘੀ ਮਾੜਾ ਨਹੀਂ ਹੈ, ਖਾਇਆ ਕਿਹਦੇ ਨਾਲ ਮਾੜਾ ਹੈ। ਤਾਂ ਹੁਣ ਮੈਂ ਇੱਕ ਰੈਸਪੀਸ ਖਾਂਦਾ, ਜਿਹੜੇ ਲੋਕੀ ਇੰਟਰਸਟਿਡ ਹੈ ਕਿ ਰੋਟੀ ਵੀ ਛੱਡਣਾ ਚਾਹੁੰਦੇ ਆ, ਕੰਮ ਵੀ ਹੋ ਜਾਏ।
ਜੀ। ਬਿਲਕੁਲ ਬਿਲਕੁਲ।
ਤਾਂ ਮੈਂ ਪ੍ਰੋਟੀਨ ਦਾ ਬਹੁਤ ਦੀਵਾਨਾ, ਮਗਰ ਮੈਂ ਪ੍ਰੋਟੀਨ ਪਾਊਡਰਾਂ ਦਾ ਦੀਵਾਨਾ ਨਹੀਂ ਹੈ।
ਹੂੰ
ਮੈਂ ਆਰਗੈਨਿਕ ਲਾਈਵ ਪ੍ਰੋਟੀਨ ਜਿਹੜਾ ਫੂਡ 'ਚ ਮਿਲ ਜੇ, ਚਾਹੇ ਅੰਡਾ ਹੋਵੇ, ਚਿਕਨ ਹੋਵੇ, ਫਿਸ਼ ਹੋਵੇ, ਚਾਹੇ ਉਹ ਵੈਜੀਟੇਰੀਅਨ ਬੰਦਾ ਹੋਵੇ। ਹੁਣ ਵੈਜੀਟੇਰੀਅਨ ਬੰਦੇ ਨੂੰ ਆਪਾਂ ਇਹੀ ਚੀਜ਼ ਖਾਂਦੇ ਹਾਂ ਕਿ ਉਹਦੀ ਰੋਟੀ ਦੀ ਫੀਲਿੰਗ ਵੀ ਨਾ ਖਤਮ ਹੋਏ, ਉਹਨੂੰ ਪ੍ਰੋਟੀਨ ਵੀ ਮਿਲ ਜਾਏ।
ਹੂੰ ਇਹ ਬੜੀ ਪ੍ਰੋਬਲਮ ਆਉਂਦੀ ਆ, ਕਿਉਂਕਿ ਅਕਸਰ ਜਦੋਂ ਆਪਾਂ ਜਿੰਮ ਵੀ ਜਾਂਦੇ ਆ, ਉਹ ਕਹਿੰਦਾ ਇਹਦੇ ਤਾਂ ਪ੍ਰੋਟੀਨ ਖਾਣਾ ਪੈਣਾ।
ਹਾਂਜੀ, ਨਹੀਂ,
ਹੁਣ ਪ੍ਰੋਟੀਨ ਖਾਣ ਵਾਲੇ ਜ਼ਰੂਰੀ ਨਹੀਂ ਕਿ ਜਿੰਮ ਕਰਨ ਵਾਲੇ ਚਿਕਨ ਹੀ ਖਾਣ, ਹੈ ਨਾ ਜੀ? ਕਈ ਵਾਰੀ ਅੰਡੇ ਦੱਸ ਦਿੰਦੇ ਨੇ, ਤਾਂ ਕੁਛ ਇਹ ਹੁੰਦੇ ਆ ਵੀ ਉਹ ਨਹੀਂ ਖਾ ਸਕਦੇ, ਫਿਰ ਉਹਨਾਂ ਨੂੰ ਦਾਲਾਂ ਵਗੈਰਾ ਦੱਸੀਆਂ ਜਾਂਦੀਆਂ ਨੇ। ਹੁਣ ਕਈ ਵਾਰੀ ਡਾਕਟਰ ਦਾਲਾਂ ਬੰਦ ਕਰ ਦਿੰਦੇ ਨੇ, ਇਹ ਨਹੀਂ ਸਮਝ ਆਉਂਦਾ, ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ। ਤਾਂ ਐਸੇ ਦੇ ਵਿੱਚ ਕੀ ਬਦਲਾਅ ਹੈ? ਪ੍ਰੋਟੀਨ ਕਿੱਦਾਂ ਪੂਰੀ ਕਰੀਏ? ਪ੍ਰੋਟੀਨ ਸਭ ਤੋਂ ਜ਼ਰੂਰੀ ਹੈ, ਤੇ ਕਾਰਬਸ ਕਿੱਦਾਂ ਘੱਟ ਕਰੀਏ?
ਮੈਂ ਇੱਕ ਐਸੀ ਰੈਸਪੀ ਦੱਸੂੰਗਾ ਜਿਹੜੀ ਸਾਰੇ ਘਰ ਪੂਰੇ ਕਰੂਗੀ, ਪਤਲਾ ਵੀ ਕਰੂਗੀ, ਡਾਇਬੀਟੀਜ਼ ਨੂੰ ਵੀ ਰਿਵਰਸ ਕਰੂਗੀ, ਫੈਟੀ ਲਿਵਰ ਨੂੰ ਵੀ ਹੈਲਪ ਕਰੂਗੀ, weight ਘਟਾਊਗੀ ਪ੍ਰੋਪਰ ਤੇ ਮਸਲ ਬਿਲਡ ਕਰਾਊਗੀ।
ਜੀ। ਜੀ।
ਤਾਂ ਜਿਹਨੇ ਨੋਟ ਕਰਨਾ, ਹੁਣ ਦੇਖੋ ਤੁਹਾਨੂੰ ਕਿਹਾ ਕਿ ਡਾਕਟਰ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਨੂੰ ਦਾਲਾਂ ਵੀ ਬੰਦ ਕਰਾ ਦਿੰਦਾ, ਉਹ ਯੂਰਿਕ ਐਸਿਡ ਕਰਕੇ ਕਰਾਉਂਦਾ।
ਜੀ।
ਯੂਰਿਕ ਐਸਿਡ ਨੂੰ ਮਾਰਨ ਦੇ ਤਰੀਕੇ ਆ।
ਹੂੰ
ਅਗਰ ਤੁਸੀਂ ਦਾਲ ਨੂੰ ਉਬਾਲਦੇ ਹੋ, ਉਹਦੇ ਉੱਪਰ ਝੱਗ ਤਾਰ ਦਿੰਦੇ ਹੋ, ਯੂਰਿਕ ਐਸਿਡ ਗਿਆ।
ਜੀ।
ਮਗਰ ਇੱਕ ਇੰਨਾ ਸੋਹਣਾ ਤਰੀਕਾ ਹੈ, ਫਰਮੈਂਟੇਸ਼ਨ, punjabi 'ਚ ਖਮੀਰਨਾ ਕਹਿੰਦੇ ਆ, ਹਿੰਦੀ 'ਚ ਖਮਨ ਕਹਿੰਦੇ ਆ, ਫਰਮੈਂਟਡ ਫੂਡਸ, ਜਿਹਨੂੰ ਅਚਾਰ ਵੀ ਕਹਿੰਦੇ ਨੇ, ਮਗਰ ਅਚਾਰ ਬਿਲਕੁਲ ਫਰਮੈਂਟੇਸ਼ਨ ਨਹੀਂ ਹੈ।
ਠੀਕ ਹੈ। ਜੀ।
ਜੇ ਤੁਸੀਂ ਦਾਲਾਂ ਨੂੰ ਫਰਮੈਂਟ ਕਰਕੇ ਖਾਓਗੇ, ਤੁਸੀਂ ਉਹੀ ਪ੍ਰੋਟੀਨ ਦਸ ਹਜ਼ਾਰ ਗੁਣਾ ਅੱਛਾ ਅਬਜ਼ੌਰਬ ਕਰੋਗੇ ਤੇ ਜਾ ਕੇ ਉਰੇ ਲੀਕੀ ਗੱਟ ਦੀ ਪ੍ਰੋਬਲਮ ਨਹੀਂ ਦੇਗਾ। ਤਾਂ ਪੇਪਰ ਪੈਨ ਸਿੰਪਲ ਚੱਕ ਲੈਣ ਜਿਹੜੀ ਅਗਰ ਸਰੋਤੇ ਚਾਹੁੰਦੇ ਆ, ਕੋਈ ਵੀ ਦਾਲ ਮੂੰਗੀ ਮਸਰੀ ਤੋਂ ਸ਼ੁਰੂ ਕਰ ਲੈਣ, ਚਾਹੇ ਊੜਦ ਦਾਲ ਤੋਂ ਸ਼ੁਰੂ ਕਰ ਲੈਣ, ਚਾਹੇ ਛੋਲੇ ਦੀ ਦਾਲ ਲੈ ਲੈਣ, ਕੋਈ ਵੀ ਇੱਕ ਕੱਪ ਦਾਲ ਲੈਣੀ ਹੈ, ਇੱਕ ਕੱਪ ਉਹਨੂੰ ਇੱਕ ਸਿੰਪਲ ਸਿਰੈਮਿਕ ਜਾਂ ਕੱਚ ਦੇ ਭਾਂਡੇ 'ਚ ਪਾ ਦੇਣਾ।
ਜੀ। ਜੀ।
ਉਹਦੇ 'ਚ ਇੱਕ ਬੜਾ ਚਮਚ ਮੇਥੀ ਦਾਣਾ, one of the best fermenter ਹੈ।
ਹੂੰ ਜੀ।
ਇੱਕ ਚਮਚ, ਅਗਰ ਤੁਹਾਨੂੰ ਕੌੜਾ ਲੱਗੇਗਾ ਇੱਕ ਤੋਂ ਥੋੜ੍ਹਾ ਘਟਾ ਲਓ, ਕਈ ਲੋਕਾਂ ਨੂੰ ਕੌੜਾ ਲੱਗਦਾ ਮੇਥੀ ਦਾਣਾ, ਤਾਂ ਇੱਕ ਦੀ ਜਗ੍ਹਾ ਤੇ ਵਨ ਫੋਰਥ ਵਨ ਥਰਡ ਕਰ ਲਓ, ਹੈ ਨਾ, ਪਝੱਤਰ ਪੈਸੇ।
ਹੂੰ ਠੀਕ ਠੀਕ ਹੈ। ਜੀ।
ਉਹ ਪਾ ਕੇ ਉਹਨੂੰ ਪਾਣੀ 'ਚ ਡਿਪ ਕਰਕੇ ਓਵਰਨਾਈਟ ਛੱਡ ਦੇਣਾ ਜੀ ਸਾਰੇ ਮਿਕਸਚਰ ਨੂੰ, ਉੱਪਰ ਚਾਹੇ ਢੱਕਣ ਰੱਖ ਕੇ, ਕੱਪੜਾ ਰੱਖ ਕੇ।
ਠੀਕ ਹੈ।
ਇਹ ਪੂਰੀ ਰਾਤ ਇਹਨੇ ਇੱਕ ਪ੍ਰੋਸੈਸ ਕਰਿਆ, ਫਰਮੈਂਟੇਸ਼ਨ ਨੰਬਰ ਵਨ।
ਜੀ।
ਸਵੇਰੇ ਇਹਨੂੰ ਚੰਗੀ ਤਰ੍ਹਾਂ ਖੰਗਾਲ ਕੇ ਪਾਣੀ ਗੇਰ ਕੇ ਇੱਕ ਵਾਰੀ ਫੇਰ ਪਾਣੀ ਗੇਰ ਦੇਣਾ, ਇਹਨੂੰ ਬਿਲਕੁਲ ਧੋ ਲੈਣਾ।
ਹੂੰ ਜੀ।
ਸਾਰੇ ਮਿਕਸਚਰ ਨੂੰ ਮਿਕਸੀ 'ਚ ਪਾ ਕੇ ਮਾੜਾ ਜਿਹਾ ਪਾਣੀ ਪਾ ਕੇ ਤਾਂ ਕਿ ਲਿਕੁਇਡ ਰਹੇ, ਇਹਨੂੰ ਬਲੈਂਡ ਕਰ ਦੇਣਾ, ਬਿਲਕੁਲ ਪਾਣੀ ਵਾਂਗੂ ਬਲੈਂਡ ਕਰ ਲੈਣਾ।
ਹੂੰ ਜੀ।
ਕੰਸਿਸਟੈਂਸੀ ਥੋੜੀ ਥਿੱਕ ਰੱਖਿਓ, ਕਿਉਂਕਿ ਇਹਦੇ ਨਾਲ ਆਪਾਂ ਜੋ ਚੀਜ਼ ਬਣਾਉਣੀ ਹੈ ਥਿੱਕ 'ਚ ਬਣੇਗੀ। ਹੁਣ ਇਹਨੂੰ ਦੁਬਾਰਾ ਉਹੀ ਭਾਂਡੇ 'ਚ ਪਾ ਕੇ ਫਿਰ ਚਾਰ ਤੋਂ ਪੰਜ ਘੰਟੇ ਛੱਡ ਦੇਣਾ।
ਹੂੰ
ਇਸ 'ਚ ਇੱਕ ਬੈਕਟੀਰੀਆ ਬਣੇਗਾ ਜਿਹੜਾ ਤੁਹਾਡੇ ਗੱਟ ਲਈ ਅੰਮ੍ਰਿਤ ਹੈ, ਜਿਹਨੂੰ ਗੱਟ ਫਿਊਲ ਕਹਿੰਦੇ ਆ।
ਜੀ।
ਉਹ ਫਰਮੈਂਟੇਸ਼ਨ ਕਰੇਗਾ। ਉਹ ਬੈਕਟੀਰੀਆ ਖਾ ਕੀ ਰਿਹਾ? ਦਾਲ 'ਚ ਕਾਰਬੋਹਾਈਡਰੇਟ ਹੈ, ਦਾਲ 'ਚ ਵੀ ਕਾਰਬੋਹਾਈਡਰੇਟ ਹੈ, ਉਹ ਉਹਨੂੰ ਖਾ ਗਿਆ ਤਾਂ ਉਹਦਾ ਪ੍ਰੋਟੀਨ ਐਨਹਾਂਸ ਹੋ ਗਿਆ।
ਜੀ।
ਹੁਣ ਜਿਹੜਾ ਮਿਕਸਚਰ ਬਚ ਗਿਆ, ਕਰੀ ਪੱਤਾ, ਲਾਲ ਮਿਰਚ, ਲੂਣ, ਜਿਹੜੇ ਮਰਜ਼ੀ ਕੰਡੀਮੈਂਟਸ ਜਿਹੜੇ ਤੁਹਾਨੂੰ ਪਸੰਦ ਨੇ, ਸਪਾਈਸਿਸ ਪਾਓ। ਇਹਦਾ ਨਾਂ ਜੀ ਚਿੱਲਾ ਬਣਦਾ, ਜਿਹਨੂੰ ਆਪਣੇ punjabi 'ਚ ਪੂੜਾ ਕਹਿੰਦੇ ਆ।
ਜੀ।
ਰੋਟੀ ਦੀ ਫੀਲਿੰਗ ਆ ਗਈ, ਫਰਮੈਂਟਡ ਫੂਡ ਆ ਗਿਆ, ਕੋਈ ਅਨਾਜ ਨਹੀਂ ਹੈ ਵਿੱਚ, ਗੱਟ ਬੈਕਟੀਰੀਆ ਲਈ ਅੰਮ੍ਰਿਤ ਹੈ, ਪ੍ਰੋਟੀਨ ਭਰਿਆ ਹੋਇਆ ਤੇ ਗਰਾਈ ਵੀ ਬਣ ਗਈ, ਹੈ ਨਾ?
ਜੀ। ਬਿਲਕੁਲ।
ਅਗਰ ਤੁਹਾਨੂੰ ਇਹ ਲੱਗਦਾ ਜੀ ਇੱਕ ਦਾਲ ਦੀ ਹੈ, ਕੱਲੀ ਮੂੰਗੀ, ਕੱਲੀ ਮਸਰ, ਧੋਈ ਮੂੰਗੀ, ਧੋਈ ਮਸਰ, ਜਿਹੜੀ ਮਰਜ਼ੀ ਦਾਲ ਟਰਾਈ ਕਰ ਲਓ।
ਜੀ।
ਮੈਂ ਤਾਂ ਛੋਲਿਆਂ ਨਾਲ ਵੀ ਕਰਕੇ ਦੇਖਿਆ ਐਕਸਪੈਰੀਮੈਂਟ। ਇਹ ਫਰਮੈਂਟਡ ਫੂਡ ਹੈ। ਜਿਹਨਾਂ ਨੂੰ ਲੀਕੀ ਗੱਟ ਦੀ ਪ੍ਰੋਬਲਮ ਹੈ ਨਾ, ਜਿੱਥੋਂ ਆਟੋਇਮਿਊਨ ਸ਼ੁਰੂ ਹੁੰਦਾ, ਆਟੋਇਮਿਊਨ ਸ਼ੁਰੂ ਲੀਕੀ ਗੱਟ ਤੋਂ ਹੁੰਦਾ।
ਜੀ।
ਲੀਕੀ ਗੱਟ 'ਚ ਪ੍ਰੋਟੀਨ ਨਾ ਹਜਮ ਨਹੀਂ ਹੁੰਦਾ, ਉਹ ਆਪਣੀ ਆਂਤ ਚੋਂ ਲੀਕ ਕਰਕੇ ਅੰਦਰ ਚਲਾ ਜਾਂਦਾ, ਉੱਥੋਂ ਸ਼ੁਰੂ ਹੁੰਦੀ ਹੈ। ਇਹ ਉਹਨਾਂ ਲਈ ਅੰਮ੍ਰਿਤ ਹੈ ਜਿਹੜੇ ਬੰਦੇ ਨੇ weight ਘਟਾਉਣਾ ਹੈ, ਜਿਹਨੂੰ ਡਾਇਬੀਟੀਜ਼ ਹੈ, ਜਿਹਦਾ ਲਿਵਰ ਫੈਟੀ ਹੈ, ਉਹਦੇ ਲਈ ਅੰਮ੍ਰਿਤ ਹੈ।
ਜੀ।
ਹੁਣ ਇੱਕ ਰੈਸਪੀ ਨਹੀਂ ਹੈ ਇਹ ਤਾਂ, ਇੱਕ ਨੰਬਰ ਇੱਕ ਹੈ ਪੂੜਾ। ਇਹਦੇ 'ਚ ਤੁਸੀਂ ਸਪਾਈਸਿਸ ਚੇਂਜ ਕਰੀ ਜਾਓ, ਦਾਲਾਂ ਚੇਂਜ ਕਰੀ ਜਾਓ, ਅਨਲਿਮਿਟਿਡ। ਦੇਖੋ, ਮੈਨੂੰ ਬੜੇ ਲੋਕੀ ਕਹਿੰਦੇ ਆ, ਮੈਂ ਹੱਸਦਾ ਹੁੰਦਾ, ਰਵਿੰਦਰ ਜੀ ਰੋਟੀ ਛੱਡਤੀ, ਖਾਵਾਂਗੇ ਕੀ? ਮੈਂ ਕਿਹਾ ਤੁਹਾਡੇ ਕੋਲ ਇੱਕ ਆਪਸ਼ਨ ਸੀ, ਮੈਂ ਤੁਹਾਨੂੰ ਬਾਰਾਂ ਦੇ ਰਿਹਾ। ਆਪਸ਼ਨ ਵਧੀਆ ਕਿ ਘਟੀਆਂ। ਹੁਣ ਇਹਦੀ ਇਡਲੀ ਬਣ ਜਾਂਦੀ ਹੈ ਜੀ।
ਜੀ।
ਇਹੀ ਮਿਕਸਚਰ 'ਚ ਇਡਲੀ ਵਾਲਾ ਸਮਾਨ ਪਾਣਾ। ਮੈਂ ਈਨੋ ਪਾਣ 'ਚ ਨਹੀਂ ਬਲੀਵ ਕਰਦਾ, ਮੈਂ ਕਹੂੰਗਾ ਮਿੱਠਾ ਸੋਡਾ ਹੁੰਦਾ ਨਾ ਇਹਨੂੰ, baking baking powder, baking soda, sorry, baking soda, ਉਹ ਪਾ ਲਿਓ ਫੁੱਲਣ ਲਈ।
ਹੂੰ ਜੀ। baking powder ਜੀ। ਜੀ।
ਇਹਦੀ ਇਡਲੀ ਬਣ ਗਈ, ਇਹਦਾ ਢੋਕਲਾ ਬਣ ਜਾਂਦਾ।
ਹੂੰ
ਉਹ ਵੀ ਇੰਨਾ ਸਿੰਪਲ। ਮੈਂ ਕਿਵੇਂ ਬਣਾਇਆ ਜੀ? ਮੇਰੇ ਕੋਲ ਤਾਂ ਕੋਈ ਸਮਾਨ ਵੀ ਨਹੀਂ ਸੀ। ਮੇਰੇ ਕੋਲ ਕੋਈ ਬੈਟਰ ਜਿਹੜਾ ਕੇਕ ਵਾਲਾ ਨਹੀਂ ਹੁੰਦਾ, don't cake ਵਾਲਾ ਬੈਟਰ, ਉਹ ਪੈਨ ਸੀਗਾ।
ਬਿਲਕੁਲ।
ਮੈंने ਇੱਕ ਮੁੱਦੀ ਰੱਖੀ ਕੜਾਹੀ 'ਚ ਕੌਲੀ, ਉਹ ਕੌਲੀ ਦੇ ਬਾਹਰ ਪਾਇਆ ਪਾਣੀ, ਉਹ ਡੋਨਟ ਵਾਲਾ ਜਿਹੜਾ ਸਾਂਚਾ ਰੱਖਿਆ ਉਹਦੇ ਉੱਪਰ, ਉਹਦੇ ਵਿੱਚ ਪਾਤਾ ਸਾਰਾ ਮਿਕਸਚਰ ਦਾਲ ਦਾ, ਉੱਪਰ ਰੱਖਤੀ ਪਲੇਟ, ਪਾਣੀ ਉਬਲਿਆ ਹੌਲੀ ਹੌਲੀ, ਸਟੀਮ ਨਾਲ ਬਣਿਆ ਪੂਰਾ ਬਣ ਗਿਆ ਉਹ ਢੋਕਲਾ।
ਹੂੰ ਜੀ। ਹੂੰ ਬਿਲਕੁਲ।
ਅਗਰ ਉਹ ਢੋਕਲਾ ਬਣਾਉਣਾ ਚਾਹੁੰਦੇ ਹੋ, ਉਹਦੇ 'ਚ ਤੁਸੀਂ ਸਟੀਵੀਆ ਨਾਮ ਦਾ ਇੱਕ ਪੱਤਾ ਆਉਂਦਾ, ਮਿਠਾਸ ਆ ਜਾਏਗੀ, ਚੀਨੀ ਨਹੀਂ ਪਾਣੀ।
ਜੀ।
ਮਗਰ ਜਦ ਇਹ ਬ੍ਰੈਡ ਇਹ ਬ੍ਰੈਡ ਜਿਹਾ ਬਣ ਗਿਆ, ਇਹਨੂੰ ਕੱਟ ਕੇ ਟੋਸਟਰ 'ਚ ਪਾਓ, ਬ੍ਰੈਡ ਦੀ ਸਲਾਈਸ ਬਣ ਗਈ।
ਹੂੰ ਬਿਲਕੁਲ।
ਬ੍ਰੈਡ ਦੀ ਰੈਸਪੀ ਆ ਗਈ, ਢੋਕਲੇ ਦੀ ਆ ਗਈ, ਇਡਲੀ ਦੀ ਆ ਗਈ, ਉਪਮਾ ਜਿਹਨੂੰ ਕਹਿੰਦੇ ਤੁਸੀਂ ਆ ਕਹਿ ਲਓ, ਉਹ ਆ ਗਈ।
ਜੀ।
ਤੇ ਇੱਕ ਨਹੀਂ ਹੈ, ਜਿਹੜੀ ਮਰਜ਼ੀ ਦਾਲ ਚੇਂਜ ਕਰ ਲਓ, ਜਿਹੜੇ ਮਰਜ਼ੀ ਕੰਡੀਮੈਂਟਸ ਚੇਂਜ ਕਰ ਲਓ, ਤੁਸੀਂ ਪਰੌਂਠੇ ਰੋਟੀ ਹੰਡਰਡ ਪਰਸੈਂਟ ਸ਼ਿਫਟ ਕਰ ਦੋਗੇ।
ਹੂੰ ਜੀ।
ਫਾਇਦਾ ਕੀ? ਭੁੱਖ ਨਹੀਂ ਲੱਗੂਗੀ ਬਾਰ-ਬਾਰ। ਦੂਜਾ ਫਾਇਦਾ, ਪ੍ਰੋਟੀਨ ਮਿਲ ਰਿਹਾ ਤਾਂ ਗੋਡੇ ਨਹੀਂ ਖਰਾਬ ਹੋਣਗੇ, ਕੋਲੇਜਨ ਨਹੀਂ ਖਰਾਬ ਹੋਊਗਾ, ਪ੍ਰੋਟੀਨ ਮਿਲ ਰਿਹਾ। ਤੀਜੇ ਨੰਬਰ ਤੇ ਡਾਇਬੀਟੀਜ਼ ਰਿਵਰਸ ਹੁੰਦੀ ਹੈ, ਕਿਉਂਕਿ ਕਾਰਬੋਹਾਈਡਰੇਟਸ ਨਹੀਂ ਖਾ ਰਹੇ।
ਬਿਲਕੁਲ।
ਚੌਥੇ ਨੰਬਰ ਤੇ ਬਾਰ-ਬਾਰ ਭੁੱਖ ਨਹੀਂ ਲੱਗੇਗੀ, ਪ੍ਰੋਟੀਨ ਤੁਹਾਨੂੰ ਹਮੇਸ਼ਾ ਰਜਾਂਦਾ ਹੈ।
ਹੂੰ
ਪ੍ਰੋਟੀਨ ਖਾ ਕੇ ਦੁਬਾਰਾ ਭੁੱਖ ਨਹੀਂ ਲੱਗਦੀ, ਕਾਰਬੋਹਾਈਡਰੇਟਸ ਖਾ ਕੇ ਬਾਰ-ਬਾਰ ਭੁੱਖ ਲੱਗਦੀ ਹੈ।
ਅੱਛਾ, ਇਸ ਆਦਤ ਤੋਂ ਛੁਟਕਾਰਾ ਪਾਇਆ ਜਾ ਸਕਦਾ ਕਿ ਜਿਵੇਂ ਤੁਸੀਂ ਕਿਹਾ ਕਿ ਨੌਂ ਵਜੇ ਖਾ ਲਿਆ, ਫਿਰ ਬਾਰਾਂ ਵਜੇ ਖਾ ਲਿਆ, ਉਹ ਚੀਜ਼ ਨਹੀਂ ਹੋਊਗੀ ਇਹਦੇ ਨਾਲ?
ਜੀ, ਬਿਲਕੁਲ ਨਹੀਂ ਹੋਏਗੀ, ਕਿਉਂਕਿ ਤੁਸੀਂ ਪਹਿਲੀ ਰਗ ਆਪਣੀ ਹੀ ਲੱਭਣੀ ਹੈ ਕਿ ਮੈਨੂੰ ਭੁੱਖ ਲੱਗੀ ਕਿ ਨਹੀਂ।
ਹੂੰ
ਇਹ ਤਾਂ ਉਹ ਗੱਲ ਹੋ ਗਈ ਨਾ, ਤੁਹਾਡੀ ਕਾਰ 'ਚ ਇੱਕ ਯੈਲੋ ਜਿਹੀ ਲਾਈਟ ਜਾਂਦੀ ਹੈ ਨਾ, ਇੱਕ ਆਵਾਜ਼ ਆਉਂਦੀ ਟਿਨ, ਉਹਦਾ ਮਤਲਬ ਹੈ ਭਾਈ ਪੈਟਰੋਲ ਪੰਪ ਲੱਭ ਲਿਓ, ਸੌ ਕਿਲੋਮੀਟਰ ਤੇਲ ਲੈ ਜਾਂਦਾ।
ਜੀ।
ਆਪਾਂ ਤਾਂ ਲਾਈਟ ਨਹੀਂ ਦੇਖਦੇ। ਤਾਂ ਪਹਿਲੇ ਨੰਬਰ 'ਤੇ ਇਹ ਤਾਂ ਦੇਖਣੀ ਹੈ ਕਿ ਸਵੇਰੇ ਮੈਨੂੰ ਭੁੱਖ ਹੈ ਕਿ ਨਹੀਂ।
ਬਿਲਕੁਲ
ਆਮ ਤੌਰ 'ਤੇ ਲੋਕਾਂ ਨੂੰ ਗਿਆਰਾਂ ਬਾਰਾਂ ਵਜੇ ਤੱਕ ਸਵੇਰੇ ਭੁੱਖ ਨਹੀਂ ਲੱਗਦੀ, ਕਿਉਂਕਿ ਰਾਤ ਦਾ ਬਾਡੀ 'ਚ ਸਟੋਰਡ ਸ਼ੂਗਰ ਹੁੰਦੀ ਹੈ ਗਲਾਈਕੋਜਨ, ਉਹ ਲਿਵਰ 'ਚ ਪਈ ਹੁੰਦੀ ਹੈ।
ਜੀ।
ਉਹ ਇੰਨੀ ਕੁ ਹੈ ਕਿ ਤੁਹਾਨੂੰ ਗਿਆਰਾਂ ਬਾਰਾਂ ਵਜੇ ਤੱਕ ਭੁੱਖ ਨਹੀਂ ਲੱਗਣ ਦਿੰਦੀ। ਬਟ ਲੋਕੀ ਦੇਖਦੇ ਨਹੀਂ, ਤਾਂ ਹੀ ਤਾਂ ਲਿਵਰ ਫੈਟੀ ਹੋ ਜਾਂਦਾ ਵਿਚਾਰਾ। ਉਹ ਪੁਰਾਣੀ ਸ਼ੂਗਰ ਲਈ ਬੈਠਾ ਸੀ, ਤੁਸੀਂ ਹੋਰ ਕਾਰਬੋਹਾਈਡਰੇਟਸ ਖਾ ਲਏ, ਹੈ ਨਾ, ਤਾਂ ਉਹ ਹੋਰ ਫੈਟੀ ਹੋ ਜਾਂਦਾ।
ਬਿਲਕੁਲ। ਅੱਛਾ, ਹੁਣ ਤੁਸੀਂ ਕਹਿ ਰਹੇ ਹੋ ਕਿ ਮੈਂ ਤਿੰਨ ਦਿਨਾਂ ਤੋਂ ਕੁਝ ਨਹੀਂ ਖਾਧਾ।
ਜੀ।
ਤੁਸੀਂ ਇਹ ਵੀ ਜੋ ਚਿੱਲਾ ਕਹਿ ਰਹੇ ਹੋ, ਇਹ ਵੀ ਨਹੀਂ ਖਾਂਦੇ ਫਿਰ?
ਨਹੀਂ ਦਿਖਾਇਆ ਤਾਂ ਕੁਝ ਨਹੀਂ ਖਾਇਆ। ਦੇਖੋ ਨਾ, ਬੜੀ ਸਿੰਪਲ ਜਿਹੀ ਗੱਲ ਹੈ, ਆਪਾਂ ਨਾ ਉਲਟਾ ਕਰਦੇ ਹਾਂ।
ਹੂੰ ਜੀ।
ਸਰੀਰ ਹੰਢਾਉਣ ਲਈ ਬਣਿਆ ਹੋਇਆ ਬਾਹਰਲਾ, ਨਾਟ ਅੰਦਰਲਾ।
ਹੂੰ
ਇਹ ਤਾਂ ਉਹ ਗੱਲ ਹੈ, ਮੈਂ ਐਗਜ਼ਾਮਪਲ ਦਿੰਦਾ, ਤੁਸੀਂ ਨਵੀਂ ਕਾਰ ਖਰੀਦੀ ਇੱਕ ਬੜੀ ਸੋਹਣੀ, ਲੈਟਸ ਸੇ ਕੋਈ ਵੀ ਐਕਸ ਵਾਈ ਕਾਰ ਖਰੀਦੀ, ਉਹਦੇ ਤੁਸੀਂ ਟਾਇਰ ਕਮਾਣੀਆਂ ਨਹੀਂ ਚਲਾਏ, ਇੰਜਨ ਹਮੇਸ਼ਾ ਔਨ ਛੱਡਤਾ,
ਜੀ, ਹੂੰ ਹੂੰ
ਘਸ ਤਾਂ ਰਹੀ ਹੈ, ਬਾਹਰੋਂ ਨਹੀਂ ਘਸ ਰਹੀ।
ਬਿਲਕੁਲ।
ਇਹ ਸਰੀਰ ਨਾਲ ਆਪਾਂ ਕਰਦੇ ਹਾਂ, ਮਸਲ ਤੇ ਸਰੀਰ ਤਾਂ ਵਰਤਦੇ ਨਹੀਂ ਬਾਹਰਲਾ, ਅੰਦਰ ਕਦੇ ਰੈਸਟ ਨਹੀਂ ਕਰਦੇ।
ਹੂੰ
ਹੋਣਾ ਉਲਟਾ ਚਾਹੀਦਾ। ਜੇ ਤੁਸੀਂ ਉਰੋਂ ਦਿੱਲੀ ਜਾਂਦੇ ਹੋ ਨਾ, ਤੁਸੀਂ ਮੂਰਥਲ ਰੁਕਦੇ ਹੋ, ਤੁਸੀਂ ਕਹਿੰਦੇ ਗੱਡੀ ਨੂੰ ਸਾਹ ਦਵਾ ਦਈਏ।
ਜੀ। ਹੂੰ
ਦੇਖੋ ਇਹਨੂੰ ਵਿਚਾਰੇ ਨੂੰ ਕਦੇ ਸਾਹ ਨਹੀਂ ਮਿਲਦਾ। ਰਾਤ ਨੂੰ ਗਿਆਰਾਂ ਵਜੇ ਤੱਕ ਟਕ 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 ਟਕ, ਸਵੇਰੇ ਸੱਤ ਵਜੇ ਫਿਰ ਚਾਹ।
ਹੂੰ ਬਿਲਕੁਲ
ਉਹ ਰਾਤ ਨੂੰ ਗਿਆਰਾਂ ਵਜੇ ਨਾ ਤੁਹਾਡਾ ਅਗਲੇ ਦਿਨ ਦੋ ਵਜੇ ਤੱਕ ਪਿਆ ਚੱਲਦਾ ਨਹੀਂ।
ਜੀ।
ਤਾਂ ਮੈਂ ਇਸ ਖਾਣਾ ਫਾਸਟਿੰਗ ਕਿਉਂ ਕਰਦਾ? ਮੈਂ ਆਪਣੇ ਸਰੀਰ ਨੂੰ, ਅੰਦਰਲੇ ਸਰੀਰ ਨੂੰ ਰੈਸਟਿੰਗ ਦੇਣਾ। ਤੁਸੀਂ ਦੇਖੋ ਨਾ, ਅੱਜ ਦੇ ਟਾਈਮ 'ਚ ਹੋ ਕੀ ਰਿਹਾ, ਬਿਮਾਰੀ ਉਹ ਲੱਗ ਰਹੀ ਹੈ ਤੀਹ ਸਾਲ ਦੇ ਮੁੰਡੇ ਨੂੰ ਜਿਹੜੀ ਸੱਠ ਸਾਲ ਦੇ ਨੂੰ ਲੱਗਣੀ ਚਾਹੀਦੀ ਸੀ।
ਬਿਲਕੁਲ। ਹੁਣ ਤਾਂ ਹੁਣ ਤਾਂ ਬਹੁਤ ਛੋਟੇ ਬੱਚਿਆਂ ਨੂੰ ਵੀ ਸ਼ੂਗਰ ਦੀ ਬਿਮਾਰੀ ਜਾਂ ਫਿਰ ਹਾਰਟ ਨਾਲ ਸੰਬੰਧਿਤ ਬਿਮਾਰੀਆਂ ਹੋਣ ਲੱਗ ਗਈਆਂ ਨੇ।
ਕਾਰਨ
ਇਹਦਾ ਰੀਜ਼ਨ ਇਹੀ ਹੈ ਕਿ ਖਾਣੇ ਪੀਣੇ ਗਲਤ ਨੇ।
ਸਰ, ਅੰਦਰ ਦਾ ਸਰੀਰ ਚੌਵੀ ਘੰਟੇ ਚੱਲ ਰਿਹਾ ਹੈ, ਇਹ ਹੋਇਆ ਹੋਇਆ ਸੱਠ ਸਾਲ ਦਾ, ਬਾਹਰ I D card ਤੇ ਤੀਹ ਸਾਲ ਲਿਖਿਆ ਹੈ, ਡਜ਼ਨਟ ਮੈਟਰ।
ਹੂੰ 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 ਜੀ।
ਸਮਝੋ ਨਾ, ਇਹ ਤਾਂ ਬੰਦ ਹੀ ਨਹੀਂ ਹੋਏ ਕਦੇ। ਹੁਣ ਜਿਵੇਂ ਤੁਸੀਂ ਸਵੇਰੇ ਖਾਣਾ ਖਾਇਆ, ਆਮ ਬੰਦੇ ਦੀ ਰੂਟੀਨ, ਮੈਂ ਹੱਸਦਾ ਹੁੰਦਾ, ਇੱਕ ਆਮ ਹਿੰਦੁਸਤਾਨੀ ਰੂਟੀਨ, ਸਵੇਰੇ ਚਾਹ ਨਾਲ ਰਸ ਜਾਂ ਬਿਸਕੁਟ, ਉਹ ਤੋਂ ਬਾਅਦ ਨਾਸ਼ਤਾ, ਆਫਿਸ ਵਾਲੀ ਚਾਹ, ਫਿਰ ਲੰਚ, ਫਿਰ ਚਾਰ ਵਜੇ ਵਾਲੀ ਚਾਹ, ਘਰ ਆ ਕੇ ਨਾਸ਼ਤਾ, ਡਿਨਰ, ਆਈਸਕ੍ਰੀਮ ਜਾਂ ਦੁੱਧ।
ਜੀ, ਹੂੰ ਜੀ, ਬਿਲਕੁਲ।
ਅੱਠ ਵਾਰੀ ਤੁਸੀਂ ਆਪਣੇ ਸਰੀਰ ਨੂੰ ਕਿਹਾ ਚੱਲ ਕੰਮ ਕਰ, ਅੰਦਰਲੇ ਨੂੰ ਵਰਤਿਆ ਕਿੰਨਾ?
ਹੂੰ
ਕਿੱਕ ਮਾਰੀ ਘਰ, ਕਿੱਕ ਮਾਰੀ ਵਾਪਸ, ਜਾਂ ਸੈਲਫ ਮਾਰੀ, ਵਰਤਿਆ ਕੁਛ ਨਹੀਂ।
ਜੀ। ਹੂੰ
ਤਾਂ ਜਿਹੜੀ ਰੇਸ਼ੀਓ ਹੈ ਨਾ, ਹੁਣ ਮੈਂ ਮੈਂ ਕਿਉਂ ਫਾਸਟਿੰਗ ਕਰ ਰਿਹਾ? ਮੈਂ ਰੇਸ਼ੀਓ ਬੈਲੈਂਸ ਕਰ ਰਿਹਾ।
ਹੂੰ
ਅਗਰ ਮੈंने ਖਾਧਾ ਹੈ, ਉਹਨੂੰ ਯੂਜ਼ ਤਾਂ ਕਰ ਲੈਣ ਦਿਓ ਯਾਰ।
ਬਿਲਕੁਲ।
ਇੱਕ ਵਾਰੀ ਆਪ ਮੰਗੂਗਾ ਤੇ ਹਾਬੜ ਕੇ ਮੰਗੂਗਾ, ਭੁੱਖ ਲੱਗੂਗੀ।
ਹੂੰ ਹੂੰ
ਇੱਕ ਫਾਲਸ ਹੰਗਰ ਹੁੰਦੀ ਹੈ ਜਿਹੜੀ ਤੁਹਾਨੂੰ ਹਰ ਰੋਜ਼ ਸਵੇਰੇ ਲੱਗਦੀ ਹੈ ਸੱਤ ਅੱਠ ਵਜੇ, ਉਹ ਫਾਲਸ ਹੰਗਰ ਹੈ, ਹਾਂ, ਉਹ ਅਸਲੀ ਭੁੱਖ ਨਹੀਂ ਹੈ।
ਉਹ ਨਕਲੀ ਭੁੱਖ ਹੈ। ਹੂੰ
ਉਹਨੂੰ ਟਪਾ ਦਿਓ, ਤੁਸੀਂ ਕਹੋਗੇ ਵਾਹ ਗਿਆਰਾਂ ਬਾਰਾਂ ਵਜੇ ਤੱਕ। ਜਿੱਦਣ ਦੇਖਿਆ ਕਦੇ ਕੋਈ ਸਾਢੇ ਸੱਤੀ ਟੈਨਸ਼ਨ ਹੁੰਦੀ ਹੈ ਕਿਤੇ ਜਾਣਾ, ਤੁਸੀਂ ਪੂਰਾ ਦਿਨ ਖਾਏ ਬਿਨਾਂ ਤਾਂ ਚੱਲ ਜਾਂਦੇ ਹੋ, ਉਦੋਂ ਕਿੱਥੋਂ Energy ਆਈ?
ਹੂੰ ਹੂੰ ਹੂੰ।
ਤਾਂ ਮੈਂ ਹੀ ਸਿਖਾਉਂਦਾ, ਆਪਣੀ diet ਬਹੁਤ ਖਰਾਬ ਹੈ, ਆਪਣਾ ਮਾਈਂਡ, ਆਪਣਾ ਐਟੀਟਿਊਡ ਫੂਡ ਬਾਰੇ ਨਾ, ਜਾਂ ਆਪਣੀ ਐਜੂਕੇਸ਼ਨ ਬਹੁਤ ਖਰਾਬ ਹੈ।
ਜੀ।
ਖਾਓ ਖਾਓ ਖਾਓ।
ਹੂੰ।
ਅਗਰ ਲੋਕੀ ਵਰਤ ਰੱਖਣਾ ਚਾਹੁੰਦੇ ਨਾ, ਮੰਮੀ ਡੈਡੀ ਨਹੀਂ ਵਰਤ ਰੱਖਣ ਦਿੰਦੇ।
ਹੂੰ।
ਮੈਂ ਕਿਹਾ ਮਗਰ ਤੁਹਾਡੀ ਸਾਰੇ ਸ਼ਾਸਤਰਾਂ 'ਚ ਤਾਂ ਵਰਤ ਦੇ ਉੱਪਰ ਇੰਨਾ ਕੁਝ ਲਿਖਿਆ ਹੋਇਆ ਹੈ, ਫਿਰ ਉਹ ਗਲਤ ਸੀਗੇ?
ਜੀ।
ਮਗਰ ਉਹ ਤਾਂ ਬਹੁਤ ਹੈਲਦੀ ਸੀ, ਉਹ ਤਾਂ ਸੌ ਪਲੱਸ ਜਿੰਦੇ ਸੀ, ਕਿਸੇ ਨੂੰ ਹਾਰਟ ਅਟੈਕ ਨਹੀਂ ਹੋਇਆ।
ਹੂੰ। ਹੂੰ। ਬਿਲਕੁਲ। ਬਿਲਕੁਲ।
ਅੱਜ ਵੀਹ ਸਾਲ ਦੇ ਮੁੰਡੇ ਨੂੰ ਨੱਚਦੇ ਨੂੰ ਹਾਰਟ ਅਟੈਕ ਹੋ ਰਿਹਾ।
ਬਿਲਕੁਲ।
ਮੈਂ ਕਿਹਾ ਯਾਰ ਕੁਛ ਤਾਂ ਗਲਤ ਹੈ ਨਾ, ਤੁਹਾਡੀ ਐਜੂਕੇਸ਼ਨ ਗਲਤ ਹੈ।
ਹੂੰ।
ਤੇ ਆਪਾਂ ਨੂੰ ਐਜੂਕੇਸ਼ਨ ਦਿੰਦਾ ਕੋਈ ਨਹੀਂ, ਤਾਂ ਹੀ ਮੈਂ ਆਪਣੇ ਨੂੰ ਕੁਛ ਨਹੀਂ ਕਹਿੰਦਾ, ਮੈਂ ਕੋਚ ਕਹਿੰਦਾ। ਕੋਚ ਦਾ ਕੰਮ ਹੈ ਐਜੂਕੇਟ ਕਰਨਾ, ਮੈਂ ਡਾਕਟਰ ਨਹੀਂ ਹੈ, ਹੈ ਨਾ, ਮੈਂ ਤਾਂ ਐਜੂਕੇਟ ਕਰਨਾ, ਉਹ ਵੀ ਐਕਸਪੈਰੀਮੈਂਟ ਆਪਣੇ ਆਪ ਤੇ ਕਰਕੇ, ਆਪਣੇ ਭਾਈ ਬੰਧੂਆਂ ਤੇ, ਫਿਰ ਦਸ ਵੀਹ ਹਜ਼ਾਰ ਲੋਕਾਂ ਤੇ, ਐਕਚੁਅਲ ਤੀਹ ਚਾਲੀ ਹਜ਼ਾਰ ਲੋਕਾਂ ਤੇ ਅਸੀਂ ਕਰ ਚੁੱਕੇ ਹਾਂ ਕੰਮ।
ਜੀ। ਹੂੰ। ਜੀ।
ਤਾਂ ਅਸੀਂ ਇਹ ਚੀਜ਼ ਲੱਭੀ ਕਿ ਭਾਈ ਸਬਸਟੀਟਿਊਟ ਲੱਭੋ, ਸਹੀ ਖਾਣਾ ਲੱਭੋ।
ਅੱਛਾ, ਤੁਸੀਂ ਬਾਰਾਂ ਤਰ੍ਹਾਂ ਦੇ ਕਿਹਾ ਵੀ ਮੈਂ ਬਾਰਾਂ ਤਰ੍ਹਾਂ ਦੇ ਦੱਸੂਗਾ। ਦਾਲਾਂ ਤੁਸੀਂ ਦੱਸਤੀਆਂ, ਬਾਕੀ ਕੀ ਨੇ?
ਸਰ ਇਹੀ ਦਾਲਾਂ ਅਲੱਗ-ਅਲੱਗ ਚੇਂਜ ਹੁੰਦੀਆਂ ਨੇ। ਛੋਲੇ, ਕਾਬਲੀ ਚਨੇ ਜਿਹਨੂੰ ਕਹਿੰਦੇ ਤੁਸੀਂ ਚਿੱਕ ਪੀਸ ਕਹਿੰਦੇ ਹੈ ਨਾ, ਇਹਨਾਂ ਨੂੰ ਕਰ ਲਓ ਐਮੀ ਫਰਮੈਂਟ।
ਹੂੰ। ਜੀ। ਹੂੰ।
ਕੋਈ ਵੀ ਦਾਲ ਕਰ ਲਓ, ਉਹ ਦਾਲਾਂ ਦੇ ਡਿਫਰੈਂਟ ਕੰਬੀਨੇਸ਼ਨਸ ਕਰ ਲਓ। ਜਿਵੇਂ ਉੜਦ ਦਾਲ ਦਾ ਅਲੱਗ ਤਰੀਕੇ ਦਾ ਬਣਦਾ, ਉਹਦਾ ਕੋਰਸ ਜਿਹਾ ਬਣਦਾ।
ਜੀ।
ਕੱਲੀ ਧੋਈ ਮੂੰਗੀ ਮਸਰੀ ਬਹੁਤ ਸੌਫਟ ਬਣਦਾ, ਨਾ ਧੋਈ ਹੋਈ ਸਾਬਤ ਦਾ ਹੋਰ ਤਰੀਕੇ ਦਾ ਬਣਦਾ। ਤਾਂ ਤੁਸੀਂ ਦਸ ਬਾਰਾਂ ਅਲੱਗ-ਅਲੱਗ ਕੰਬੀਨੇਸ਼ਨਸ ਬਣਾ ਸਕਦੇ ਹੋ, ਹੈ ਨਾ।
ਹੂੰ।
ਫਿਰ ਉਹਦੇ ਅਲੱਗ-ਅਲੱਗ ਰੈਸਪੀਆਂ ਨੇ, ਉਹ 'ਚ ਪਾਣਾ ਕੀ ਹੈ।
ਜੀ। ਹੂੰ।
ਹੁਣ ਸਾਊਥ ਇੰਡੀਅਨ ਟਾਈਪ ਕਰ ਲਓ, ਮਸਟਰਡ ਸੀਡਸ ਪਾ ਲਓ, ਕਰੀ ਪੱਤਾ ਪਾ ਲਓ, punjabi ਸਟਾਈਲ ਬਣਾ ਲਓ, ਪਿਆਜ਼ ਲਸਣ ਅਦਰਕ ਪਾ ਕੇ ਵਿੱਚ ਪੇਸਟ ਉਹਦੀ ਬਣਾ ਲਓ, ਜਿੰਨੇ ਮਰਜ਼ੀ ਐਕਸਪੈਰੀਮੈਂਟ ਕਰ ਲਓ, ਉਹ ਤਾਂ ਫਲੇਵਰ ਨੇ।
ਬਿਲਕੁਲ। ਹੂੰ। ਹੂੰ। ਬਿਲਕੁਲ।
ਮੈਂ ਤਾਂ ਇਹ ਕਹੂੰਗਾ ਚਟਨੀਆਂ ਬਣਾਉਣੀਆਂ ਸਿੱਖੋ ਘਰੇ।
ਜੀ।
ਹੁਣ ਇੱਕ ਟਾਈਮ ਸੀ ਆਪਣੇ ਜਿਹਨੂੰ ਮਰੂਆ ਕਹਿੰਦੇ ਆ, ਬੇਜ਼ਲ ਹਰ ਰੋਜ਼ ਖਾਇਆ ਜਾਂਦਾ ਸੀ।
ਜੀ।
ਅੱਜ ਕਿਸੇ ਨੂੰ ਮਰੂਏ ਦਾ ਮਤਲਬ ਨਹੀਂ ਪਤਾ, ਪੀਜ਼ੇ ਦੇ ਉੱਪਰ ਪੱਤਾ ਆਂਦਾ ਲਾ ਕੇ ਰੱਖ ਦਿੰਦੇ ਬੱਚੇ
ਹੂੰ। ਹੂੰ, ਬਿਲਕੁਲ।
ਕਿ ਮਰੂਆ ਹੈ ਉਹ ਜਿਹਨੂੰ ਬੇਜ਼ਲ ਕਹਿੰਦੇ ਆ।
ਬਿਲਕੁਲ। ਜੀ।
ਇੰਨੇ ਬੈਨੀਫਿਟ ਹੈ। ਤਾਂ ਮੈਂ ਟੇਸਟ ਐਨਹੈਂਸਰ ਸਿਖਾਉਂਦਾ।
ਹੂੰ।
ਇੱਕ ਬਹੁਤ ਸਿੰਪਲ ਜਿਹੀ ਰੈਸਪੀ ਹੈ, ਬੇਜ਼ਲ ਦੇ ਪੱਤੇ ਘਰੇ ਬੀਜ ਲਓ, ਪੁਦੀਨਾ ਘਰੇ ਬੀਜ ਲਓ ਤੇ ਨਿੰਬੂ।
ਹੂੰ। ਹੂੰ।
ਪੁਦੀਨਾ ਤੇ ਬੇਜ਼ਲ ਵੈਸੇ ਤਾਂ ਹੱਥ ਨਾਲ ਕਰਿਆ ਬੈਸਟ ਹੁੰਦਾ, ਮਗਰ ਉਹਨੂੰ ਬਲੈਂਡਰ 'ਚ ਪਾਇਆ, ਬਲੈਂਡ ਕਰਿਆ, ਉਹਦੇ ਵਿੱਚ ਪਾਇਆ ਨਿੰਬੂ ਦਾ ਰਸ।
ਬਿਲਕੁਲ।
ਮੈਂ ਕਹਿੰਦਾ ਇੰਨਾ ਸਵਾਦ ਚਿੱਲਾ ਜ਼ਿੰਦਗੀ 'ਚ ਨਹੀਂ ਲੱਗਣਾ ਤੁਹਾਨੂੰ ਕਦੇ, ਜਿਹੜਾ ਮੈਂ ਸਿਖਾਉਂਦਾ ਨਾ, ਜਿੰਨਾ ਤੁਹਾਨੂੰ ਸੌਸ ਨਹੀਂ ਦੇ ਸਕਦੀ।
ਹੂੰ। ਜੀ। ਹੂੰ।
ਮਗਰ ਚੀਜ਼ਾਂ ਇਹ ਟੇਸਟ ਐਨਹੈਂਸਰਸ ਨੇ, ਆਰਗੈਨਿਕ ਲੱਭਾਂਗੇ, ਦੇਸੀ ਲੱਭਾਂਗੇ ਤਾਂ ਬੈਸਟ ਹੈ ਜੀ।
ਜੀ। ਹੂੰ, ਬਿਲਕੁਲ। ਤਾਂ ਅ, ਬਹੁਤ ਸਾਰੀਆਂ ਕੰਮ ਦੀਆਂ ਗੱਲਾਂ ਅਸੀਂ ਅ, ਸੁਣੀਆਂ। ਅ, ਸਰ, ਜਾਂਦੇ ਜਾਂਦੇ ਇੱਕ ਵਾਰੀ ਇਹ ਦੱਸ ਦਿਓ ਕਿ ਜੇ ਕਿਸੇ ਨੇ ਤੁਹਾਡੇ ਤੋਂ ਕੋਈ ਕੋਚਿੰਗ ਲੈਣੀ ਹੈ, ਅ, ਸਿਹਤ ਬਾਰੇ ਕਿਸੇ ਨੂੰ ਕੋਈ ਸਮੱਸਿਆ ਜਾਂ ਵਾਕਈ ਕੋਈ diet ਤਿਆਰ ਕਰਵਾਉਣੀ ਆ, ਤਾਂ ਆਉਣਾ ਕਿੱਥੇ ਹੈ?
ਦੇਖੋ, ਮੇਰਾ ਨੰਬਰ ਤੁਹਾਡੇ ਚੈਨਲ ਤੇ ਚੱਲਦਾ ਜੀ, ਮੇਰਾ WhatsApp number ਹੈ ਉਹ, ਜਾਂ ਮੇਰੇ ਸਟਾਫ ਦਾ ਨੰਬਰ ਹੈ। ਬੈਸਟ ਹੈ ਮੈਨੂੰ WhatsApp ਕਰ ਦੇਣ, ਕਾਲ ਨਾ ਕਰਨ ਪਲੀਜ਼, WhatsApp ਕਰ ਦੇਣ।
ਜੀ।
ਮਗਰ ਅੱਜ ਕੱਲ੍ਹ ਅਸੀਂ ਇੱਕ ਨਵੀਂ ਚੀਜ਼ ਸ਼ੁਰੂ ਕਰੀਏ ਜੀ, ਅਸੀਂ ਇੱਕ ਟਰਾਇਲ ਪ੍ਰੋਗਰਾਮ ਸ਼ੁਰੂ ਕਰਿਆ ਹੋਇਆ, ਕਿਉਂਕਿ ਸਾਡੇ ਕੋਲ ਬਹੁਤ ਲੋਕ ਕਹਿੰਦੇ ਕਹਿੰਦੇ ਪ੍ਰੋਗਰਾਮ ਸਾਨੂੰ ਲੱਗਦਾ ਮਹਿੰਗਾ ਜਾਂ ਸਾਨੂੰ ਪਤਾ ਨਹੀਂ ਅਸੀਂ ਕਰ ਵੀ ਪਾਵਾਂਗੇ ਕਿ ਨਹੀਂ। ਤਾਂ ਅਸੀਂ ਇੱਕ ਟਰਾਇਲ ਪ੍ਰੋਗਰਾਮ ਕਰਿਆ ਜਿਸ 'ਚ ਤੁਹਾਨੂੰ ਵੀਡੀਓ ਬੇਸਡ diet ਮਿਲਦੀ ਹੈ ਤੇ once a week follow up ਵੀ ਮਿਲਦਾ।
ਜੀ।
ਜਿਹੜਾ ਸਾਡਾ ਮੇਨ ਪ੍ਰੋਗਰਾਮ, ਉਸ ਤੁਹਾਨੂੰ ਡੇਲੀ ਫਾਲੋ ਅਪ ਮਿਲਦਾ, ਤੁਹਾਡੇ ਹਿਸਾਬ ਨਾਲ diet ਹੁੰਦੀ ਹੈ।
ਜੀ ਬਿਲਕੁਲ
ਇਸ 'ਚ ਐ ਨਹੀਂ ਹੁੰਦਾ, ਇਸ 'ਚ diet ਸਾਡੀ ਇੱਕ ਪੱਕੀ diet ਹੈ ਜਿਹੜੀ ਹਰ ਇੱਕ 'ਤੇ ਕੰਮ ਕਰਦੀ ਹੈ।
ਜੀ।
ਤਾਂ ਉਹ ਪ੍ਰੋਗਰਾਮ ਲੈਣ ਲਈ ਟਰਾਇਲ ਪ੍ਰੋਗਰਾਮ ਜਿਹੜਾ ਬੰਦਾ ਚਾਹੁੰਦਾ, ਮੈਨੂੰ WhatsApp 'ਤੇ ਲਿਖਦੇ ਟਰਾਇਲ ਪ੍ਰੋਗਰਾਮ, ਮੈਂ ਡੀਟੇਲਸ ਦੇ ਦੂੰਗਾ, ਉਹ ਟਰਾਇਲ ਕਰਕੇ ਦੇਖ ਲੈਣ ਬਾਅਦ ਚੋਂ, ਕਿਉਂਕਿ ਇੱਕ ਵਾਰੀ ਬੰਦੇ ਨੂੰ ਹੁੰਦਾ ਕਿ ਚੱਲ ਮੈਂ ਕਰ ਸਕਦਾ, ਫਿਰ ਉਹ ਮੇਨ ਪ੍ਰੋਗਰਾਮ ਲੈ ਸਕਦਾ।
ਬਿਲਕੁਲ ਜੀ ਹੂੰ
ਤਾਂ ਉਹ ਮੇਰੇ WhatsApp number 'ਤੇ ਮੈਨੂੰ ਮੈਸੇਜ ਕਰ ਦੇਣ, ਮੈਂ ਜਵਾਬ ਦੇ ਦੂੰਗਾ।
ਜੀ ਸਰ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮੋਸਟ welcome ਜੀ।
ਤਾਂ ਬਿਲਕੁਲ ਜੀ, ਜੇਕਰ ਤੁਸੀਂ ਵੀ ਆਪਣੇ ਸਵੇਰ ਦੇ ਖਾਣੇ ਦਾ ਬਦਲ ਲੱਭ ਰਹੇ ਹੋ ਔਰ ਲੱਗਦਾ ਹੈ ਕਿ ਜੋ ਅਸੀਂ ਖਾ ਰਹੇ ਹਾਂ ਸਾਡਾ ਉਸ ਦੇ ਨਾਲ ਨੁਕਸਾਨ ਹੋ ਰਿਹਾ ਹੈ, ਥਕਾਵਟ ਵੱਧ ਰਹੀ ਹੈ, Energy ਲੂਜ਼ ਹੋ ਰਹੀ ਹੈ, ਤਾਂ ਮੇਰੇ ਖਿਆਲ ਦੇ ਨਾਲ ਤੁਹਾਨੂੰ ਇਸ ਬਦਲ ਦਾ ਇਸਤੇਮਾਲ ਕਰਕੇ ਜ਼ਰੂਰ ਵੇਖਣਾ ਚਾਹੀਦਾ। ਬਾਕੀ ਅੱਜ ਦੇ ਐਪੀਸੋਡ ਬਾਰੇ ਕੋਈ ਵੀ ਰਾਏ ਸਾਨੂੰ ਜ਼ਰੂਰ ਕਮੈਂਟ ਕਰਕੇ ਦੇਣਾ। ਜਲਦ ਹਾਜ਼ਰ ਹੋਵਾਂਗੇ ਨਵੇਂ ਪ੍ਰੋਗਰਾਮ ਦੇ ਨਾਲ, ਨਵੀਂ ਟਿਪਸ ਦੇ ਨਾਲ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।